ਹਾਂਜੀ, ਸਤਿ ਸ਼੍ਰੀ ਅਕਾਲ। ਤੇ ਤੁਸੀਂ ਪਿਛਲੇ ਕਈ ਦਿਨਾਂ ਤੋਂ ਸਾਨੂੰ ਦੇਖ ਰਹੇ ਸੀਗੇ ਬ੍ਰਿਟਿਸ਼ ਕੋਲੰਬੀਆ ਸਟੇਟ ਤੋਂ, ਸਰੀ ਘੁੰਮਿਆ, ਵੈਨਕੂਵਰ ਘੁੰਮਿਆ। ਅੱਜ ਫਾਈਨਲੀ ਅਸੀਂ B C ਤੋਂ ਨਿਕਲਣ ਲੱਗੇ ਹਾਂ। ਬ੍ਰਿਟਿਸ਼ ਕੋਲੰਬੀਆ ਤੋਂ ਅਸੀਂ ਅੱਜ ਜਾਣਾ ਅਲਬਰਟਾ ਨੂੰ। ਸਰੀ ਤੋਂ ਕੈਲਗਰੀ ਤੱਕ ਦਾ ਜਿਹੜਾ ਅੱਜ ਆਪਣਾ ਸਫ਼ਰ ਹੈ, ਦੁਨੀਆ ਦਾ ਸਭ ਤੋਂ ਸੋਹਣਾ ਤੇ ਖੂਬਸੂਰਤ ਰੋਡ ਮੰਨਿਆ ਜਾਂਦਾ।
ਕੈਨੇਡਾ ਆਉਣ ਤੋਂ ਪਹਿਲਾਂ ਵੀ ਤੇ ਕੈਨੇਡਾ ਆ ਕੇ ਵੀ ਅਸੀਂ ਇਹਦੀ ਖੂਬਸੂਰਤੀ ਬਾਰੇ ਬਹੁਤ ਸੁਣਿਆ।
ਹਾਂਜੀ।
ਵੈਸੇ ਆਪਾਂ ਬਾਏ ਏਅਰ ਜਾਣਾ ਸੀ, ਪਰ ਸਾਨੂੰ ਸਾਰਿਆਂ ਨੇ ਕਿਹਾ ਵੀ ਤੁਸੀਂ ਬਾਏ ਰੋਡ ਜਾਓ, ਕਿਉਂਕਿ ਜੇ ਤੁਸੀਂ ਇਹ ਖੂਬਸੂਰਤੀ ਮਿਸ ਕਰਤੀ ਤਾਂ ਤੁਸੀਂ ਬਹੁਤ ਕੁਝ ਮਿਸ ਕਰੋਗੇ।
ਹਾਂਜੀ, ਇਹ ਟਰਾਂਸ ਕੈਨੇਡਾ ਜਿਹੜਾ ਹਾਈਵੇ ਜਾਂਦਾ ਜਾਂ ਹਾਈਵੇ ਆਫ ਹੀਰੋਜ਼ ਵੀ ਇਹਨੂੰ ਕਿਹਾ ਜਾਂਦਾ ਹੈ, ਇੱਕ ਨੰਬਰ ਹਾਈਵੇ, ਤਰਵੰਜਾ ਸੌ ਕਿਲੋਮੀਟਰ ਲੰਬਾ ਇਹ ਟੋਟਲ, ਵੈਨਕੂਵਰ ਤੋਂ ਮੌਂਟਰੀਅਲ ਨੂੰ ਜਾਂਦਾ ਇਹ। ਤੇ ਪਰ ਆਪਾਂ ਅੱਜ ਇਹਦੇ ਤੇ ਹਜ਼ਾਰ ਕਿਲੋਮੀਟਰ ਦਾ ਸਫ਼ਰ ਕਰਨਾ ਹੈਗਾ ਤੇ ਅੱਜ ਕੈਲਗਰੀ ਪਹੁੰਚਣਾ ਹੈਗਾ। ਸੋ ਕਿੰਨਾ ਕੁ ਸੋਹਣਾ ਇਹ ਰੋਡ ਹੈ, ਕਿੰਨਾ ਸੋਹਣਾ ਇਹ ਸਫ਼ਰ ਹੈ, ਉਹ ਇਸ ਵਲੌਗ ਦੇ ਰਾਹੀਂ ਤੁਹਾਨੂੰ ਦਿਖਾਵਾਂਗੇ। ਤੇ ਫਿਲਹਾਲ ਅਸੀਂ ਖੜੇ ਹਾਂ ਹੁਣ ਸਰੀ ਤੋਂ ਦੋ ਘੰਟਿਆਂ ਦੀ ਡਿਸਟੈਂਸ ਤੇ ਆ ਕੇ, ਤੇ ਇਹ ਕੋਕਾ ਹਿੱਲ ਪੈਂਦੀ ਹੈ।
ਠੰਡ ਬਹੁਤ ਜ਼ਿਆਦਾ ਹੈ।
ਹਾਂਜੀ,
ਜਿੱਦਣ ਦੇ ਅਸੀਂ ਕੈਨੇਡਾ ਆਏ ਨਾ, ਸਾਨੂੰ ਪਹਿਲੀ ਵਾਰੀ ਠੰਡ ਫੀਲ ਹੋ ਰਹੀ ਹੈ, ਮਤਲਬ ਵੀ ਜਿਵੇਂ ਆਪਣੇ ਦਸੰਬਰ 'ਚ ਹੁੰਦੀ ਆ, ਮੈਨੂੰ ਤਾਂ ਉਹ ਵੀ ਲੱਗ ਰਹੀ ਹੈ।
ਇਹ ਖੁਸ਼ੀ ਤਾਂ ਕਰਕੇ ਕਿਉਂਕਿ ਸਭ ਤੋਂ ਹਿੱਲੀ ਏਰੀਆ ਤੇ ਇਹਦਾ ਇਹਨੂੰ ਕੋਕੀ ਕੋਕਾ ਹੀਲਾ, ਕੋਕਾ ਹੀਲਾ ਇਹਦਾ ਨਾਮ ਹੈ ਇਹ ਏਰੀਆ ਦਾ ਜਿੱਥੇ ਅਸੀਂ ਖੜੇ ਹਾਂ। ਤੇ ਪੰਜਾਬੀਆਂ ਨੇ ਮਸ਼ਹੂਰ ਕੀਤੀ ਹੋਈ ਹੈ ਇਹ ਕੋਕਾ ਹਿੱਲ ਟਰੱਕਿੰਗ ਚ। ਖੁਸ਼ੀ, ਇੱਧਰ ਡਿਟੇਲ ਦਿੱਤੀ ਹੋਈ ਆਪਾਂ ਥੋੜੀ ਜਿਹੀ ਆ ਦੇਖ ਆਈਏ। ਤੇ ਪੰਜਾਬੀਆਂ ਨੇ ਇਹਨੂੰ ਬਹੁਤ ਜ਼ਿਆਦਾ ਟਰੱਕਿੰਗ 'ਚ ਬਹੁਤ ਜ਼ਿਆਦਾ ਮਸ਼ਹੂਰ ਕੀਤਾ ਹੋਇਆ, ਕਿਉਂਕਿ ਕੋਕਾ ਹਿੱਲ ਦੀ ਚੜ੍ਹਾਈ, ਕੋਕਾ ਹਿੱਲ ਤੋਂ ਉਤਰਨਾ, ਇੱਥੇ ਟਰੱਕ ਬਹੁਤ ਮੁਸ਼ਕਲ ਨਾਲ ਚੜ੍ਹਦੇ ਆ ਤੇ ਉਤਰਦੇ, ਕਿਉਂਕਿ ਵਿੰਟਰ 'ਚ ਪੂਰਾ ਸਨੋ ਨਾਲ ਭਰਿਆ ਹੁੰਦਾ ਇਹ। ਤੇ ਆ ਇਹਦਾ ਨਾਮ ਹੈ ਜੀ ਕੋਕਾ ਹਿੱਲਾ ਹਾਈਵੇ, ਤੇ ਓਪਨ ਸੋਲਾਂ ਉੱਨੀ ਸੌ ਛਿਆਸੀ ਚ ਬਣਿਆ ਸੀ ਇਹ, ਤੇ ਮਈ ਸੋਲਾਂ ਉੱਨੀ ਸੌ ਛਿਆਸੀ ਨੂੰ ਇਹ ਰੋਡ ਬਣਿਆ ਸੀ।
ਉੱਨੀ ਸੌ ਛਿਆਸੀ
ਇੱਥੇ ਰੈਸਟ ਏਰੀਆ 'ਚ ਅਸੀਂ ਰੁਕੇ ਸੀਗੇ ਤੇ ਕੋਕਾ ਹਿੱਲ ਦੇ, ਤੇ ਕਿਉਂਕਿ ਇੰਨੀ ਜ਼ਿਆਦਾ ਮਸ਼ਹੂਰ ਹੈ, ਫਿਰ ਸਾਨੂੰ ਐ ਸੀਗਾ ਯਾਰ ਵੀ ਕੋਕਾ ਹਿੱਲ ਤਾਂ ਜ਼ਰੂਰ ਤੁਹਾਨੂੰ ਦਿਖਾਈਏ ਕਿ ਕੋਕਾ ਹਿੱਲ ਜਿੱਥੇ ਆਪਣੇ ਡਰਾਈਵਰ ਗੱਡੀਆਂ ਰੋਕਦੇ। ਥੋੜਾ ਜਿਹਾ ਇਹ ਖਾਣ ਪੀਣ ਨੂੰ ਇੱਥੇ ਬਣਿਆ ਹੋਇਆ ਹੈਗਾ, ਤੇ ਕਿਹਦੇ ਨਾਲ ਜਾ ਰਹੇ ਹਾਂ ਅਸੀਂ ਉਹ ਵੀ ਤੁਹਾਨੂੰ ਮਿਲਾਉਂਦੇ ਆ। ਰੈਸਟ ਏਰੀਆ ਪ੍ਰੋਪਰ। ਤੇ ਮੌਸਮ ਅੱਜ ਬਹੁਤ ਜ਼ਿਆਦਾ ਠੰਡਾ ਯਾਰ, ਬਹੁਤ ਜ਼ਿਆਦਾ ਠੰਡਾ।
ਘਰੋਂ ਅੱਜ ਜਲਦੀ ਨਿਕਲੇ ਸੀ, ਹਨੇਰਾ ਸੀ।
ਮੈਨੂੰ ਐ ਲੱਗਦਾ ਵੀ ਪੰਜ ਸੱਤ ਡਿਗਰੀ ਟੈਂਪਰੇਚਰ ਹੋਣਾ ਮਸਾਂ, ਇੰਨੀ ਠੰਡੀ ਹਵਾ ਲੱਗ ਰਹੀ ਹੈ ਨਾ।
ਤੇ ਜਿੱਦਾਂ ਦੇ ਮੈਨੂੰ ਲੱਗਦਾ ਕੈਨੇਡਾ ਚ ਆਏ ਪਹਿਲਾ ਪਹਿਲਾ ਦਿਨ ਹੈ ਵੀ ਅਸੀਂ ਦਿਨ ਛੇ ਵਜੇ ਸਟਾਰਟ ਕੀਤਾ ਹਨਾ।
ਅੱਜ ਅਸੀਂ ਵਲੌਗ ਨਾ ਸਰੀ ਤੋਂ ਤਾਂ ਨਹੀਂ ਸਟਾਰਟ ਕੀਤਾ ਕਿਉਂਕਿ ਛੇ ਵਜੇ ਨਿਕਲੇ ਆ ਉੱਥੋਂ।
ਹਨੇਰੇ ਹਨੇਰੇ।
ਸਫ਼ਰ ਬਹੁਤ ਲੰਬਾ ਸਾਡਾ, ਦਸ ਘੰਟੇ ਲੱਗ ਜਾਣੇ ਸਫ਼ਰ ਨੂੰ। ਇਹੋ ਜਿਹੀਆਂ ਕਾਰ ਵੈਨ ਖੜੀਆਂ ਹੁੰਦੀਆਂ, ਟੈਂਪਰੇਰੀ ਵੈਨਸ ਇਹ, ਤੇ ਜਿਹਦੇ ਤੇ ਜੀ ਮਤਲਬ ਖਾਣ ਪੀਣ ਲਈ ਤੁਸੀਂ ਰੁਕ ਸਕਦੇ ਹੋ, ਆਪਣੇ ਹੁੰਦਾ ਹੈ ਹਨਾ।
ਖਾਣ ਪੀਣ ਨੂੰ ਹੁੰਦੀ ਹੈ।
ਜਿਵੇਂ ਇਸ ਤਰ੍ਹਾਂ ਦੇ ਲੋਕ ਇੱਥੇ ਰੈਸਟ ਏਰੀਏ 'ਚ ਆ ਕੇ ਬਹਿ ਜਾਂਦੇ ਆ, ਆਰਾਮ ਨਾਲ ਆਰਾਮ ਕਰਦੇ ਹੈਗੇ। ਬ੍ਰਿਟਿਸ਼ ਕੋਲੰਬੀਆ ਇੰਨਾ ਕੁ ਜ਼ਿਆਦਾ ਸੋਹਣਾ ਨਾ, ਅਸੀਂ ਲਗਭਗ ਵੀਹ ਦਿਨ ਇੱਥੇ ਰਹੇ ਤੇ ਸਾਡਾ ਸੱਚ ਜਾਣਿਓ ਹਜੇ ਤੱਕ ਸਾਡਾ ਮਨ ਨਹੀਂ ਭਰਿਆ ਬ੍ਰਿਟਿਸ਼ ਕੋਲੰਬੀਆ ਛੱਡਣ ਨੂੰ। ਮਜਬੂਰੀ ਬਸ ਛੱਡਣਾ ਪੈ ਰਿਹਾ।
ਕਿਉਂਕਿ ਅਸੀਂ ਟਿਕਟ ਵੀ ਆਪਣੀ ਐਕਸਟੈਂਡ ਕਰਾਈ ਹੈ, ਤੁਹਾਨੂੰ ਪਹਿਲਾਂ ਦੱਸਿਆ ਸੀ, ਹੈ ਨਾ?
ਤੇ ਅੱਗੇ ਜਾਣ ਲਈ ਲੇਟ ਹੁੰਦੇ ਜਾਂਦੇ ਸੀਗੇ।
ਹਾਂਜੀ, ਤੇ ਅੱਗੇ ਦਾ ਫਿਰ ਕੈਲਗਰੀ, ਫਿਰ ਐਡਮਿੰਟਨ ਆਉਣਾ ਸੀਗਾ, ਫਿਰ ਉਸ ਤੋਂ ਬਾਅਦ ਅਸੀਂ ਟੋਰਾਂਟੋ ਵੀ ਰਹਿਣਾ ਹੈ, ਹਨਾ? ਤੇ ਫਿਰ ਅਗਲੇ ਪਲਾਨ ਸਾਰੇ ਖਰਾਬ ਹੁੰਦੇ ਨੇ। ਮੈਨੂੰ ਐ ਲੱਗਦਾ ਵੀ ਸਾਨੂੰ ਸਿਰਫ ਬ੍ਰਿਟਿਸ਼ ਕੋਲੰਬੀਆ ਟੂਰ ਤੇ ਰੱਖਣਾ ਚਾਹੀਦਾ ਸੀ ਵੀ ਉਹ ਸਾਰਾ ਘੁੰਮਦੇ, ਪਰ ਫਿਰ ਵੀ ਕਾਫੀ ਸਾਰੀਆਂ ਚੀਜ਼ਾਂ ਅਸੀਂ ਘੁੰਮੀਆਂ ਤੇ ਕਾਫੀ ਚੀਜ਼ਾਂ ਸਾਡੀਆਂ ਮਿਸ ਹੋਈਆਂ, ਜਿਵੇਂ ਵਿਸਲਰ ਨਹੀਂ ਗਏ ਤੇ ਹੈਰੀਸਨ ਹੌਟ ਸਪਰਿੰਗ ਨਹੀਂ ਗਏ। ਉਸ ਤੋਂ ਬਿਨਾਂ ਸਾਡਾ ਰਹਿੰਦਾ ਸੀਗਾ ਕਲਟਸ ਲੇਕ ਕਹਿੰਦੇ ਆ, ਕਲਟਸ ਲੇਕ ਰਹਿੰਦੀ ਆ, ਪ੍ਰਿੰਸ ਜਾਰਜ ਨਹੀਂ ਗਏ, ਹਨਾ?
ਹਾਂਜੀ ਹਾਂਜੀ, ਇੱਕ ਉਹ ਪ੍ਰਿੰਸ ਜਾਰਜ।
ਬਹੁਤ ਸਾਰੀਆਂ ਚੀਜ਼ਾਂ ਮਤਲਬ ਅਸੀਂ ਛੱਡ ਕੇ, ਓਲੀਵਰ ਖਾਸ ਕਰਕੇ ਉੱਥੇ ਪੰਜਾਬੀਆਂ ਦੀ ਖੇਤੀ ਆ, ਇੱਕ ਓਇਸਸ, ਕਾਫੀ ਸਾਰੀਆਂ ਚੀਜ਼ਾਂ ਬਾਰੇ ਤਾਂ ਅਸੀਂ ਕੈਨੇਡਾ ਆਉਣ ਤੋਂ ਪਹਿਲਾਂ ਜਾਣਦੇ ਹੀ ਨਹੀਂ ਸੀਗੇ ਵੀ ਆਹ ਚੀਜ਼ਾਂ ਦੇਖਣ ਵਾਲੀਆਂ।
ਸੋ ਸਾਰਾ ਕੁਝ ਆਪਾਂ ਨੈਕਸਟ ਟ੍ਰਿਪ 'ਚ ਕਰਾਂਗੇ,
ਪਰ ਹਾਂਜੀ, ਸਾਰਾ ਕੁਝ ਇੱਕ ਵਾਰੀ 'ਚ ਹੀ ਕਰਨਾ ਜ਼ਰੂਰੀ ਵੀ ਨਹੀਂ ਹੁੰਦਾ।
ਕਿਉਂਕਿ ਉਹ ਕਹਿੰਦੇ ਨਹੀਂ ਹੁੰਦੇ ਵੀ ਕੁਝ ਚੀਜ਼ਾਂ ਛੱਡ ਕੇ ਜਾਣੀਆਂ ਚਾਹੀਦੀਆਂ ਹੁੰਦੀਆਂ ਨੇ ਅਗਲੀ ਵਾਰ ਲਈ, ਹਨਾ।
ਹਾਂਜੀ, ਸਾਨੂੰ ਤਾਂ ਮੇਨ ਮੇਨ ਪਤਾ ਸੀ ਵੀ ਸਰੀ ਪੈਂਦਾ ਤੇ ਐਬਸਫੋਰਡ ਪੈਂਦਾ, ਵੈਨਕੂਵਰ ਪੈਂਦਾ, ਉਹ ਘੁੰਮ ਲਿਆ।
ਵੈਨਕੂਵਰ ਹੈ, ਵਿਕਟੋਰੀਆ।
ਬਾਕੀ ਬਾਈ ਸੁੱਖ ਦਾ, ਕੁਲਦੀਪ ਭੈਣ ਦਾ, ਸਾਰਿਆਂ ਦਾ ਬਹੁਤ ਧੰਨਵਾਦ ਦਿਲੋਂ। ਸਾਨੂੰ ਇੰਨਾ ਕੁ ਜ਼ਿਆਦਾ ਟਾਈਮ ਦਿੱਤਾ ਨਾ ਸਾਰਿਆਂ ਨੇ, ਇੰਨਾ ਕੁ ਜ਼ਿਆਦਾ ਘੁਮਾਇਆ।
ਮਤਲਬ ਅਸੀਂ ਸੋਚ ਕੇ ਦਸ ਦਿਨਾਂ ਲਈ ਆਏ ਸੀ, ਪਰ ਆਪਾਂ ਵੀਹ ਪੱਚੀ ਦਿਨ ਲਾ ਚੱਲਿਆ ਹਨਾ ਇੱਥੇ,
ਹਾਂਜੀ, ਅਸੀਂ ਆਬਵੀਅਸਲੀ ਤੇ ਜਦ
ਕਿਉਂਕਿ ਐ ਹੁੰਦਾ ਨਾ ਸਾਰਿਆਂ ਦੀ ਲਾਈਫ ਬਿਜ਼ੀ ਆ ਤੇ ਨਹੀਂ ਇੰਨਾ ਬੰਦਾ ਟਾਈਮ ਦੇ ਸਕਦਾ, ਪਰ ਮਤਲਬ ਸਾਨੂੰ ਤਾਂ ਜਮਾਂ ਪੰਜਾਬ ਵਾਲਾ ਹੀ ਮਾਹੌਲ ਲੱਗਿਆ ਇੱਥੇ ਆ ਕੇ।
ਪਰ ਅਸੀਂ ਦੋ ਸਿਰਫ ਦੋ ਵੀਕ ਰਹਿਣਾ ਸੀਗਾ B C ਦੇ ਵਿੱਚ ਤੇ ਅਸੀਂ ਵੱਧ ਟਾਈਮ ਲਾ ਕੇ ਜਾ ਰਹੇ ਹਾਂ, ਤਿੰਨ ਵੀਕ, ਇੱਕ ਵੀਕ ਅਸੀਂ ਜ਼ਿਆਦਾ ਰਹੇ ਹਾਂ, ਹਨਾ?
ਹੂੰ
ਤੇ ਐਨੀ ਹਾਓ, ਤੇ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਛੱਡ ਕੇ ਜਾ ਰਹੇ ਹਾਂ ਨੈਕਸਟ ਟਾਈਮ ਲਈ, ਪਰ ਬ੍ਰਿਟਿਸ਼ ਕੋਲੰਬੀਆ ਤੋਂ ਸੱਚੀ ਸਾਡਾ ਮਨ ਨਹੀਂ ਭਰਿਆ। ਤੇ ਜਿਹੜਾ ਖੁਸ਼ੀ ਨੇ ਤੁਹਾਨੂੰ ਦੱਸਿਆ ਸੀ ਨਾ ਵੀ ਬਾਏ ਰੋਡ ਜਾਣ ਦਾ ਸਾਡਾ ਫੈਸਲਾ ਸੀ, ਨਹੀਂ ਤਾਂ ਬਾਏ ਏਅਰ ਅਸੀਂ ਦੋ ਘੰਟਿਆਂ ਦੀ ਫਲਾਈਟ ਸੀ, ਵੈਨਕੂਵਰ ਤੋਂ ਚੜ੍ਹ ਕੇ ਕੈਲਗਰੀ ਉਤਰ ਸਕਦੇ ਸੀਗੇ, ਪਰ ਸਾਨੂੰ ਐਸੀ ਵੱਧ ਤੋਂ ਵੱਧ ਘੁੰਮਿਆ ਜਾਵੇ ਇਹਨੂੰ, ਬ੍ਰਿਟਿਸ਼ ਕੋਲੰਬੀਆ ਨੂੰ ਵੱਧ ਤੋਂ ਵੱਧ ਐਕਸਪਲੋਰ ਕੀਤਾ ਜਾਵੇ, ਹਨਾ? ਤੇ ਜਿੱਥੇ ਅਲਬਰਟਾ ਸਟਾਰਟ ਹੋਊ ਉਹ ਵੀ ਤੁਹਾਨੂੰ ਅੱਜ ਦਿਖਾਵਾਂਗੇ। ਤੇ ਜਿਹੜਾ ਆਪਣਾ ਅੱਜ ਦਾ ਸਫ਼ਰ ਹੈ ਉਹ ਅਸੀਂ ਕਰ ਰਹੇ ਹਾਂ ਜੀ ਸਾਡੇ ਅੰਕਲ ਜੀ ਤੇ ਮਾਤਾ ਜੀ ਤੇ ਨਾਲ ਬਾਈ ਹਰਮਨ, ਭੈਣ ਹਰਦੀਪ। ਅਗਲੇ ਹੁਣ ਅੱਠ ਦਸ ਦਿਨ ਕੈਲਗਰੀ ਇਹ ਸਾਨੂੰ ਤੁਹਾਨੂੰ ਨਾਲ ਮਿਲਦੇ ਜੁਲਦੇ ਰਹਿਣਗੇ। ਸੋ ਬਾਈ ਜੀ, ਸਵਾਗਤ ਹੈ ਅੱਜ ਤੁਹਾਡਾ ਪਹਿਲੇ ਦਿਨ ਸਾਡੇ ਵਲੌਗ 'ਚ।
ਧੰਨਵਾਦ ਜੀ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਤੇ ਇਹਨਾਂ ਨਾਲ ਆਪਾਂ ਅੱਜ ਇਹ ਸੋਹਣਾ ਸਫ਼ਰ ਦੇਖਾਂਗੇ। ਤੇ ਵੈਸੇ ਮੈਂ ਤੁਹਾਨੂੰ ਦੱਸਦਾ, ਇਹ ਟਰੱਕਿੰਗ ਦਾ ਐਕਸਪਰਟ ਹੈ, ਟਰੱਕ ਤੇ ਆਉਂਦੇ ਜਾਂਦੇ ਰਹਿੰਦੇ, ਇਹ ਰੂਟ ਤੋਂ ਚੰਗੀ ਤਰ੍ਹਾਂ ਜਾਣਕਾਰ ਹੈ, ਇਸੇ ਕਰਕੇ ਇਹਨਾਂ ਨੂੰ ਚੁਣਿਆ। ਠੀਕ ਹੈ ਜੀ, ਤੇ ਨਾਲ ਹੁਣ ਕੱਲੀ ਕੱਲੀ ਚੀਜ਼ ਦੱਸਦੇ ਜਾਇਓ ਸਾਨੂੰ ਵੀ ਕਿੱਥੇ ਕੀ ਦੇਖਣ ਵਾਲਾ।
ਹਾਂਜੀ ਹਾਂਜੀ, ਠੀਕ ਠੀਕ ਹੈ, ਠੀਕ ਹੈ, ਕੋਈ ਚੱਕਰ।
ਠੀਕ ਹੈ, ਜਿਵੇਂ ਦੁਨੀਆ ਦਾ ਸਭ ਤੋਂ ਖੂਬਸੂਰਤ ਰੋਡ ਕਿਹਾ ਜਾਂਦਾ ਹੈਗਾ ਵੀ ਹੈ, ਹੈਗਾ
ਹਾਂਜੀ ਹਾਂਜੀ, hero of like highway of heroes.
High heroes ਕਿਉਂ ਕਹਿੰਦੇ ਇਹਨੂੰ, ਹਾਈਵੇ ਆਫ ਹੀਰੋਜ਼ ਮਤਲਬ?
ਇਹ ਤਾਂ ਪ੍ਰੋਪਰ ਮੈਨੂੰ ਪੂਰਾ ਮੈਂ ਕਹਿ ਨਹੀਂ ਸਕਦਾ ਵੀ ਹੰਡਰਡ ਪਰਸੈਂਟ ਮੈਨੂੰ ਪਤਾ ਵਾ, ਪਰ ਯਾਨੀ ਕਿ ਇਹ ਹੈਗਾ ਵੀ ਜਿਵੇਂ ਮੇਨ ਟਰੈਕਿੰਗ ਨਾਲ ਸੰਬੰਧਿਤ ਆ ਤਾਂ ਸਭ ਇੱਥੇ ਕੈਨੇਡਾ ਦੇ ਆਪਣੇ ਟਰੈਕਰ ਜਿਹੜੇ ਹੀਰੋ ਹੀ ਆ।
ਹਾਂਜੀ, ਅੱਛਾ, ਠੀਕ ਆ।
ਹਾਂਜੀ, ਟਰੈਕਿੰਗ ਹੀਰੋ ਨਾਲ ਘੱਟ ਨਹੀਂ ਹੈਗੇ ਇੱਥੇ ਕਰਨੀ।
ਆਪਾਂ ਕਿੰਨੇ ਕੁ ਵਜੇ ਪਹੁੰਚ ਜਾਂਗੇ ਕੈਲਗਰੀ?
ਕੈਲਗਰੀ ਆਪਾਂ ਨੂੰ ਸ਼ਾਮ ਹੋ ਜਾਣੀ ਜੀ ਰਾਤ।
ਸ਼ਾਮ ਹੋ ਜਾਣੀ।
ਹਾਂਜੀ,
ਵੈਸੇ ਦਸ ਘੰਟਿਆਂ ਦਾ ਰਾਹ ਹੈ ਨਾ ਟੋਟਲ ਇਹ?
ਇਹ ਟੋਟਲ ਦਸ ਘੰਟੇ, ਦਸ ਘੰਟੇ ਤੋਂ ਮਤਲਬ ਹਾਂ ਡਰਾਈਵ ਹੈਗੀ ਦਸ ਘੰਟੇ ਦੀ।
ਕਿੰਨੇ ਹਜ਼ਾਰ ਕਿਲੋਮੀਟਰ ਪੈਂਦਾ ਹੈ ਨਾ ਮੇਰੇ ਖਿਆਲ?
ਇਹ ਸਾਢੇ ਨੌ ਸੌ।
ਸਾਢੇ ਨੌ ਸੌ, ਨੌ ਸੌ ਪੰਜਾਹ ਕਿਲੋਮੀਟਰ ਦਾ ਸਫ਼ਰ ਹੈ।
ਹਾਂਜੀ ਹਾਂਜੀ
ਚਲੋ ਬੱਦਲ, ਸਵੇਰੇ ਬੱਦਲ ਸੀ ਥੋੜਾ ਥੋੜਾ, ਧੁੱਪ ਵੀ ਨਿਕਲ ਆਈ। ਤੇ ਸ਼ੁਰੂ ਕਰਦੇ ਹਾਂ ਜੀ ਕੋਕਾ ਹਿੱਲ ਤੋਂ ਆਪਣਾ ਸਫ਼ਰ। ਚਲਿਏ ਜੀ, let's go. Speed ਹੈਗੀ ਹੈ ਜੀ ਇੱਥੇ ਇੱਕ ਸੌ ਵੀਹ ਦੀ, ਤੇ ਤੁਸੀਂ ਦੇਖ ਲਓ ਪਹਾੜਾਂ 'ਚ ਸੜਕ ਜਾਂਦੀ ਹੈ ਇਹ, ਤੇ ਇੱਕ ਸੌ ਵੀਹ ਦੀ ਸਪੀਡ ਹੈ। ਕੈਨੇਡਾ ਦੇ ਨੇ ਰੋਡ ਟਰਾਂਸ ਕੈਨੇਡਾ, ਤਾਂਹੀਓ ਰੋਡ ਆਫ ਹੀਰੋਜ਼ ਹੈ ਇਹ। ਰੋਡ ਆਫ ਹੀਰੋਜ਼ ਹੀ ਨਾਮ ਇਹਦਾ।
ਹਾਂਜੀ।
ਹੂੰ ਇਹਦੇ ਉੱਤੇ ਸ਼ਹਿਰ ਆਉਣੇ ਆ ਸਾਨੂੰ ਜੀ, ਕੈਮਲੂਪਸ ਆਉਣਾ ਹੈ, ਮੈਰਿਟ ਆਉਣਾ ਹੈ, ਤੇ ਹੋਪ ਤੋਂ ਇਹ ਅਸਲ 'ਚ ਖੂਬਸੂਰਤੀ ਸ਼ੁਰੂ ਹੋ ਜਾਂਦੀ ਹੈ। ਹੋਪ ਤੋਂ ਬਾਅਦ ਫਿਰ ਕੈਮਲੂਪਸ, ਗੋਲਡਨ, ਰੈਵਲਸਟਾਕ, ਬੈਂਫ, ਬੈਂਫ ਵੀ ਇਸੇ ਤੇ ਆਊਗਾ। ਇਹ ਰੋਡ ਤੇ ਨਾ ਬ੍ਰੇਕ ਲੈਣ ਦਾ ਵੀ ਟਾਈਮ ਨਹੀਂ ਹੈਗਾ, ਇੰਨੀ ਲੰਬੀ ਡਰਾਈਵ ਆ। ਕੁਲਦੀਪ ਭੈਣ ਹੁਣਿਆਂ ਨੇ ਪਰੌਂਠੇ ਦਿੱਤੇ ਸੀਗੇ ਬਣਾ ਕੇ ਅੱਜ, ਤੇ ਰਿੱਕੀ ਬਾਈ ਹੁਣਾਂ ਨੇ ਵੀ ਬਹੁਤ ਕਮਾਇਆ, ਤੇ ਉਹ ਛੋਟੀ ਕੁਲਦੀਪ, ਵੱਡੀ ਕੁਲਦੀਪ, ਤੁਹਾਨੂੰ ਦੱਸਿਆ ਜੀ, ਦੋਨਾਂ ਦਾ ਧੰਨਵਾਦ। ਤੇ ਹੁਣ ਇਹ ਰਸਤੇ 'ਚ ਜਾਂਦੇ ਜਾਂਦੇ, ਵੈਸੇ ਤਾਂ ਬ੍ਰੇਕ ਲੈਂਦੇ ਜਾਣਾ ਸੀ ਥੋੜਾ ਥੋੜਾ, ਤੇ ਪਹਿਲਾਂ ਤਾਂ ਸੋਚਿਆ ਸੀ ਵੀ ਦੋ ਦਿਨਾਂ 'ਚ ਸਫ਼ਰ ਕਰਾਂਗੇ ਕੰਪਲੀਟ, ਪਰ ਇਹਨਾਂ ਨੇ ਨਿਕਲਣ ਹੀ ਨਹੀਂ ਦਿੱਤਾ ਸਰੀ ਵਾਲਿਆਂ ਨੇ, ਇੱਕ ਦਿਨ ਹੋਰ ਰਹਿ ਜਾਓ, ਦੋ ਦਿਨ ਹੋਰ ਰਹਿ ਜਾਓ। ਤੇ ਅਸੀਂ ਨਿਕਲਣਾ ਜਿਵੇਂ ਤੁਹਾਨੂੰ ਦੱਸਿਆ ਦਸ ਦਿਨ ਪਹਿਲਾਂ ਸੀ ਅਜੇ, ਤੇ ਪਰ ਇੰਨੇ ਦਿਨ ਸਾਨੂੰ ਜ਼ਿਆਦਾ ਲੱਗ ਗਏ। ਵਿਆਹ ਸੀ, ਕੁਛ ਨਗਰ ਕੀਰਤਨ ਸੀ, ਸਾਰਾ ਕੁਛ ਦੇਖ ਦੂਖ ਕੇ ਹਨਾ, ਤੇ ਫਾਈਨਲੀ ਨਿਕਲੇ। ਹੁਣ ਕੈਲਗਰੀ ਦੇਖਦੇ ਹਾਂ। ਹੁਣ ਇਹ ਹੁਣ ਕੈਲਗਰੀ ਵਾਲੇ ਕਹਿੰਦੇ, ਅਸੀਂ ਵੈਸੇ ਚਾਰ ਦਿਨ ਸੋਚਿਆ ਅਸੀਂ ਪੰਜ ਦਿਨ ਕੈਲਗਰੀ ਲਾਵਾਂਗੇ, ਹੁਣ ਇਹ ਕਹਿੰਦੇ ਵੱਧ ਦਿਨ ਲਾਇਓ, ਘੱਟੋ ਘੱਟ ਦਸ ਕੁ ਦਿਨ ਚਾਹੀਦੇ ਆ, ਕਹਿੰਦੇ ਜੀ ਆਲਾ ਦੁਆਲਾ ਸਾਰਾ ਦੇਖਣਾ ਹੈਗਾ। ਜਿੰਨਾ ਵੀ ਇਹ ਸਾਰਾ ਰਾਹ ਹੈ ਨਾ, ਇਹ ਉੱਚਾ ਨੀਵਾਂ ਪਹਾੜ, ਕਦੇ ਡਾਊਨ ਹਿੱਲ ਆ ਜਾਂਦਾ, ਕਦੇ ਅਪ ਹਿੱਲ ਆ ਜਾਂਦਾ, ਸਾਰਾ ਦੇਖ ਲਓ ਹੀ ਲੰਘ ਰਿਹਾ। ਪਰ ਇਹ ਰੋਡ ਬਹੁਤ ਸੋਹਣਾ ਬਣਿਆ ਹੋਇਆ ਇਹ, ਤੇ ਮਤਲਬ ਕਿਸੇ ਕਿਸਮ ਦਾ ਇਹ ਨਹੀਂ ਹੈਗਾ ਵੀ ਚਲਾਉਣ ਨੂੰ, ਡਰਾਈਵ ਕਰਨ ਨੂੰ ਮੁਸ਼ਕਲ ਹੈ ਹਨਾ।
ਅੱਛਾ, ਇਹਦੇ ਵਿੱਚ
ਵਾਕਈ ਜਿਵੇਂ ਕਹਿੰਦੇ ਆ ਵੀ ਦੇਖਣ ਯੋਗ ਹੈ, ਦੇਖਣ ਯੋਗ ਹੈ। ਕਿਤੇ ਜੰਗਲ ਆਉਂਦਾ ਹੈ, ਕਿਤੇ ਉੱਚੇ ਨੀਵੇਂ ਪਹਾੜ ਆਉਂਦੇ ਆ, ਸੀਨਿਕ ਬਿਊਟੀ ਬਹੁਤ ਜ਼ਿਆਦਾ ਮਿਲੂਗੀ ਤੁਹਾਨੂੰ। ਮੌਸਮ ਵੀ ਹੁਣ ਤਾਂ ਬਹੁਤ ਸਾਫ਼ ਹੋ ਗਿਆ, ਧੁੱਪ ਨਿਕਲਣੀ ਸ਼ੁਰੂ, ਧੁੱਪ ਆ ਗਈ ਜਮਾ ਪ੍ਰੋਪਰਲੀ। ਪਹਿਲਾਂ ਸਵੇਰੇ ਬੱਦਲ ਬਹੁਤ ਸੀਗਾ ਜਦੋਂ ਅਸੀਂ ਨਿਕਲੇ ਆ। ਇਹ ਸ਼ਹਿਰ ਬਾਰੇ ਸੁਣਿਆ ਸੀਗਾ ਜੀ, ਕਹਿੰਦੇ ਇੱਥੇ ਹਰ ਟਾਈਮ ਹੀ ਭੀੜ ਲੱਗੀ ਰਹਿੰਦੀ ਹੈ, ਲੋਕ ਇੱਥੇ ਬ੍ਰੇਕ ਮਾਰ ਕੇ ਲੰਘਦੇ। ਉਹਦਾ ਕਾਰਨ ਹੈ ਇੱਥੇ ਇੱਕ ਦੁਕਾਨ ਹੈਗੀ ਕਹਿੰਦੇ ਲੋਕਲ ਬੰਦੇ ਦੀ, ਗੋਰੇ ਦੀ ਕਿਸੇ ਦੀ, ਤੇ ਉਹਨੇ ਆਪਦੀਆਂ ਗਾਈਆਂ ਰੱਖਣੀਆਂ, ਆਈਸਕ੍ਰੀਮ ਵੇਚਦਾ, ਤੇ ਇਹਦਾ ਨਾਮ ਹੈ ਜੀ ਆਹ ਡਚਮੈਨ ਡੈਰੀ, ਇਹ ਉਹਦਾ ਨਾਮ ਹੈਗਾ। ਦੇਖੋ ਪੂਰਾ ਫਾਰਮ ਬਣਾਇਆ ਹੋਇਆ ਉਹਨੇ ਇਧਰਲੇ ਪਾਸੇ ਸਾਰਾ, ਤੁਸੀਂ ਦੇਖ ਸਕਦੇ ਹੋ ਗਾਵਾਂ ਗੂਵਾਂ ਰੱਖੀਆਂ। ਆਉਣ ਦੀ ਵੇ ਪੈਂਦਾ ਜਮਾ ਰਸਤੇ ਤੇ ਪੈਂਦਾ, ਤੇ ਲੋਕ ਇੱਥੇ ਖੜ ਕੇ ਜਾਂਦੇ, ਇੰਨੀ ਭੀੜ ਦੇਖੋ।
ਜਦੋਂ ਬਠਿੰਡਿਓਂ ਜਾਂਦੇ ਆ ਨਾ ਚੰਡੀਗੜ੍ਹ ਨੂੰ, ਤੇ ਸਾਡੇ ਆਉਂਦਾ ਧਨੌਲੇ ਦੀਪਕ ਢਾਬਾ, ਲੋਕ ਬ੍ਰੇਕ ਮਾਰ ਕੇ ਲੰਘਦੇ ਆ। ਤੇ ਇੱਥੇ ਜਦੋਂ ਤੁਸੀਂ ਜਾਂਦੇ ਹੋ ਜੀ ਵੈਨਕੂਵਰ ਤੋਂ ਕੈਲਗਰੀ ਨੂੰ, ਇੱਥੇ ਕਹਿੰਦੇ ਬੰਦੇ ਬ੍ਰੇਕ ਮਾਰਦੀ ਮਾਰਦੇ ਆ, ਮੋਸਟਲੀ ਗੋਰੇ ਦਾ ਪੱਕਾ ਮਾਰਦੇ। ਤੇ ਵਾਕਈ ਸੁਣਿਆ ਸੀ ਇਹਦੇ ਬਾਰੇ, ਤੇ ਭੀੜ ਦੇਖਣ ਨੂੰ ਵੀ ਬਹੁਤ ਜ਼ਿਆਦਾ, ਤੇ ਇੱਥੇ ਵਾਕਈ ਰੁਕਦੇ ਆ। ਤੇ ਜਿਹੜਾ ਸਾਡਾ ਸਫ਼ਰ ਹੈ ਇਹਦਾ ਸਾਰਾ, ਐ ਮੰਨ ਲਓ ਤੁਸੀਂ ਜਿਵੇਂ ਪੰਜਾਬ ਤੋਂ ਆਗਰੇ ਜਾਣਾ ਹੋਵੇ, ਇੰਨਾ ਇੰਨਾ ਕੁ ਲੰਬਾ ਸਫ਼ਰ ਹੈਗਾ। ਤੇ ਥੋੜਾ ਥੋੜਾ ਰੁਕ ਰਹੇ ਆ, ਬਸ ਐ ਵੀ ਚੀਜ਼ਾਂ ਦੇਖਦੇ ਜਾਈਏ, ਨਾਲ ਤੁਰੇ ਜਾਈਏ। ਤਾਂ ਹੀ ਕਰਕੇ ਛੇ ਵਜੇ ਅਰਲੀ ਨਿਕਲੇ ਸੀ। ਅਸਲ ਵਿੱਚ ਨਾ ਅਗਾਂਹ ਤੋਂ ਜਦੋਂ ਅਸੀਂ ਕਦੇ ਫੇਰ ਵੀ ਸਫ਼ਰ ਕੀਤਾ, ਦੋ ਦਿਨਾਂ ਚ ਕਰਨ ਵਾਲਾ, ਰਸਤੇ 'ਚ ਇੱਕ ਦਿਨ ਸਟੇ ਲਓ ਕਿਤੇ ਵੀ। ਸ਼ਹਿਰ ਆਉਂਦੇ ਆ ਛੋਟੇ ਛੋਟੇ, ਗੋਲਡਨ ਆਉਂਦਾ ਹੈ, ਰੈਵਲ ਸਟੋਕ ਆਉਂਦਾ ਹੈ, ਕੈਂਪਲੂਮਸ ਆਉਂਦਾ, ਜਿਵੇਂ ਲੰਘ ਕੇ ਆਇਆ ਸੀ ਨਾ, ਕਿਤੇ ਵੀ ਰਾਤ ਕੱਟੋ, ਅਗਲੇ ਦਿਨ ਜਾਓ ਘੁੰਮਦੇ ਫਿਰਦੇ। ਲੈ ਵੀ ਚੱਲੀ ਅੰਦਰਲੇ ਪਾਸੇ ਨੂੰ ਹੁਣ, ਤੇ ਬਾਕੀ ਬੰਦੇ ਤਾਂ ਨਿਕਲ ਜਾਣਗੇ ਇੱਥੋਂ, ਤੇ ਆ ਇਹ ਆ ਬੰਦੇ ਨਹੀਂ ਨਿਕਲਣਾ ਸਾਡੇ ਨੇ। ਇਹ ਆ ਜੀ ਮਹਿਤਾਬ, ਸਾਡਾ ਨਿਆਣਾ, ਤੇ ਇਹ ਕਹਿੰਦਾ ਜੀ ਮੈਂ ਤਾਂ ਕਾਓ ਆ ਦੇਖਣੀ ਹੈ ਪੰਜਾਬ ਵਾਲੇ
ਕਾਰਟੂਨ ਵੀ ਪੈਟ ਲਵਰ ਆ, ਉਹ ਦੇਖਦਾ ਪੱਗ ਵਾਲੇ।
ਹਾਂ, ਤੇ ਆਈਸਕ੍ਰੀਮ ਖਾਂਦੇ ਆ, ਤੁਹਾਨੂੰ ਦੱਸਦੇ ਆ ਟੇਸਟ ਇਹਨਾਂ ਦਾ ਕਿਹੋ ਜਿਹਾ। ਕਿਉਂ ਬਾਪੂ ਜੀ, ਦੇਖ ਕੇ ਆਈ ਅੰਦਰੋਂ? ਆਹ ਦੇਖੋ ਭਰੀ ਆਉਂਦੇ ਆ, ਸੱਠ ਤਰ੍ਹਾਂ ਦੀ ਆਈਸਕ੍ਰੀਮ ਹੁੰਦੀ ਆ। ਭੈਣ ਹੁਣ ਐ ਦੱਸਿਆ ਮੈਨੂੰ, ਸੱਠ ਤਰ੍ਹਾਂ ਦੀ ਆਈਸਕ੍ਰੀਮ।
ਆਪਾਂ ਤਾਂ ਡੋਲੂ ਲੈ ਜਾਈਏ ਫਿਰ, ਮਿਕਸ ਕਰਾ ਲਿਆਵਾਂਗੇ।
ਖੁਸ਼ੀ ਜਾਏ ਕਰਦੇ ਜਿਵੇਂ ਰਾਜਸਥਾਨ ਵਾਲੇ ਉਹ ਥਾਲੀ ਜੀ ਨਹੀਂ ਦਿੰਦੇ ਹੁੰਦੇ, ਥੋੜੀ ਥੋੜੀ ਕਾ ਸੱਠ ਤਰ੍ਹਾਂ ਦੀ ਧਰ ਦੋ। ਲੈ ਵੀ ਛਾਪੀ ਅੰਦਰ। ਓ ਵਾਓ, ਹਰੇਕ ਤੇ ਦੇਖ ਲੈ। ਇਹ ਕਹਿੰਦੇ ਇੱਕ ਕਿਸਾਨ ਨੇ, ਇਕੱਲੇ ਕਿਸਾਨ ਨੇ ਆਪਦਾ ਬਿਜ਼ਨਸ ਤੋਰਿਆ। ਮਤਲਬ ਲੋਕਲ ਬੰਦਾ ਸੀਗਾ, ਥੋੜਾ ਥੋੜਾ ਦੁੱਧ ਦਾ ਕੰਮ, ਜਿਵੇਂ ਆਪਾਂ ਦੁੱਧ ਦਾ ਕਾਰੋਬਾਰ ਆਪਣੇ ਪਿੰਡਾਂ 'ਚ ਕਰਦੇ ਆ, ਉੱਥੋਂ ਕਹਿੰਦੇ ਵੇਚਣਾ ਸ਼ੁਰੂ ਹੋਇਆ ਤੇ ਅੱਜ ਬ੍ਰਾਂਡ ਬਣ ਗਿਆ, ਉਹਦੀਆਂ ਫਰੈਂਚਾਈਜ਼ ਵੇਚਦਾ ਸਾਰੀਆਂ। ਇਹ ਭੀੜ ਲੱਗੀ ਰਹਿੰਦੀ ਆ ਸਾਰਾ ਦਿਨ। ਮਤਲਬ ਕਰਨ ਵਾਲੇ ਦੇਖ ਲਓ ਉਦਮ, ਖੇਤੀ ਕਰਦਾ ਸੀ ਵੀ, ਖੇਤੀ ਤੋਂ ਸ਼ੁਰੂ ਕਰਕੇ ਕਿੱਥੇ ਤੱਕ ਆਪਦਾ ਕੰਮ ਕਰ ਲੈ ਗਿਆ। ਲੋਕ ਖੜਦੇ ਕਿਉਂਕਿ ਪਿਓਰਟੀ ਵੇਚਦਾ, ਕਹਿੰਦੇ ਇਹਦੇ ਨਾਲ ਦੀ ਆਈਸਕ੍ਰੀਮ ਹੋਰ ਕਿਤੇ ਨਹੀਂ ਮਿਲਦੀ। ਉਹ ਸਾਹਮਣੇ ਲੱਗਿਆ ਹੋਇਆ ਨਾ ਸੱਠ ਤਰ੍ਹਾਂ ਦੀ ਹੈ। ਇੰਨੇ 'ਚ ਤਾਂ ਯਾਰ ਡਿਸਾਈਡ ਕਰਨਾ ਵੀ ਮੁਸ਼ਕਲ ਹੋ ਜਾਂਦਾ ਵੀ ਬੰਦਾ ਕਿਹੜੀ ਖਾਵੇ ਕਿਹੜੀ ਨਾ ਖਾਵੇ, ਉਲਝਣ ਵਾਲਾ ਕੰਮ ਆ। ਲਾਈਨ ਦੇਖੋ ਤੁਸੀਂ ਲੱਗੀ ਹੋਈ, ਦੋਨੇ ਪਾਸੇ ਐ ਲਾਈਨਾਂ ਲੱਗੀਆਂ ਰਹਿੰਦੀਆਂ। ਵਾਰੀ ਵੀ ਮੈਨੂੰ ਲੱਗਦਾ ਪੰਦਰਾਂ ਵੀਹ ਮਿੰਟ ਚ ਮਸਾਂ ਵਾਰੀ ਆਉਂਦੀ ਹੈ। ਲੈ ਵੀ ਇੰਨੀਆਂ ਲੈ ਲਈਆਂ, ਸਾਨੂੰ ਕਹਿੰਦੇ ਕਿਹੜੀ ਲੈਣੀ ਹੈ? ਮੈਂ ਕਿਹਾ ਜੀ ਐਂ ਤਾਂ ਭੇਤ ਨਹੀਂ ਉਹਦਾ, ਰੰਗ ਬਰੰਗੀਆਂ ਦੇ ਦਿਓ। ਸਾਰਿਆਂ ਨੇ ਰੰਗ ਬਰੰਗੀਆਂ ਲੈ ਲਈਆਂ। ਹੁਣ ਖਾ ਕੇ ਦੱਸਦੇ ਆ ਕਿੰਨੀ ਕੁ ਸਵਾਦ ਹੈ। ਨਾਲ ਨਾਲ ਆਪਾਂ ਤੁਹਾਨੂੰ ਆ ਡੈਰੀ ਘੁਮਾ ਦੀ ਇਹਨਾਂ ਦੀ, ਜਿਹੜੀ ਮੈਂ ਤੁਹਾਨੂੰ ਦੱਸਦਾ ਸੀ ਨਾ ਪਿਛਲੇ ਪਾਸੇ ਹੈ। ਆਪਦੀਆਂ ਗਾਵਾਂ ਰੱਖੀਆਂ, ਸਾਰਾ ਕੁਝ ਆਪਦਾ ਰੱਖਿਆ ਹੈ। ਇਹੋ ਜਿਹੀਆਂ ਚੀਜ਼ਾਂ ਪਿੰਡਾਂ ਵਾਲੇ ਸਾਈਡ ਤੇ, ਰਸਤੇ 'ਚ ਪਿੰਡ ਆਉਂਦੇ ਆ ਨਾ, ਛੋਟੇ ਛੋਟੇ ਟਾਊਨ ਆ, ਪਿੰਡ ਤਾਂ ਨਹੀਂ ਕਹਿ ਸਕਦੇ, ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਤੇ ਰੁਕਣ ਵਾਲੀਆਂ, ਘੁੰਮ ਫਿਰ ਕੇ ਦੇਖਣ ਵਾਲੀਆਂ ਵੀ। ਪੂਰਾ ਗਾਈਆਂ ਦਾ ਫਾਰਮ ਹੈ ਇਹ।
ਇਹ ਓਰੀਜਨਲ ਚ ਇਹਨਾਂ ਨੇ ਤਾਂ ਰੱਖਿਆ ਹੋਇਆ ਵੀ ਸਾਰਿਆਂ ਦੇ ਸਾਹਮਣੇ ਹੋਵੇ ਸਾਰਾ ਕੁਝ, ਹਨਾ, ਅਗਲੇ ਨੂੰ ਪਤਾ ਲੱਗੇ ਵੀ ਕਿੱਥੋਂ ਕਿਵੇਂ ਬਣਦੀ ਹੈ। ਤੇ ਪੂਰਾ ਵਿਜ਼ਿਟ ਕਰ ਸਕਦੇ ਹੋ ਇਹਨਾਂ ਦਾ ਏਰੀਆ ਤੁਸੀਂ ਵੀ ਕਿਵੇਂ ਬਣਾਇਆ ਜਾਂਦਾ ਇਹਨੂੰ।
ਜੇ ਗਾਂ ਨੇ ਤੁਹਾਡੀ ਕੁਲਫੀ ਤੇ ਮਾਰੀ ਪੂੰਛ ਨਾ, ਫਿਰ ਤੁਹਾਨੂੰ ਲੱਗ ਜੂ ਪਤਾ।
ਕੀ ਮਾਰਿਆ, ਦੁਬਾਰਾ ਦੱਸਿਓ।
ਜੇ ਗਾਂ ਨੇ ਤੁਹਾਡੀ ਕੁਲਫੀ ਤੇ ਪੂੰਛ ਮਾਰੀ, ਫਿਰ ਨਵਾਂ ਫਲੇਵਰ ਐਡ ਹੋ ਜਾਂਦਾ।
ਇਹ ਬਣਦੀ ਵੀ ਇਹਨਾਂ ਤੋਂ ਹੀ ਹੈ। ਇਹ ਹੈ ਜੀ welcome to dairy farm, thank you, walk around and visit the animals. ਤੇ ਸਪੋਰਟ ਕਰਦੇ ਆ, ਕਹਿੰਦੇ ਵੀ ਆਓ ਵੀ ਤੁਸੀਂ ਅੰਦਰ ਆ ਕੇ ਦੇਖੋ। ਇਹ ਕਿਸਾਨ ਨੇ ਤਾਂ ਪੰਜਾਬ ਹੀ ਬਣਾ ਰੱਖਿਆ, ਮੋਰ, ਮੁਰਗੇ, ਕੁੱਤੇ, ਸਹੇ, ਪਤਾ ਨਹੀਂ ਕੀ ਕੁਛ ਰੱਖੀ ਬੈਠਾ ਹੈਗਾ। ਆਪੋ ਆਪਣੀ ਖਾਓ ਬਾਈ, ਦੂਜੇ ਪਾਸੇ ਮੂੰਹ ਨਾ ਮਾਰੋ। ਹੁਣ ਉਦੋਂ ਤਾਂ ਮੈਂ ਆਹ ਖਾਣੀ ਹੈ, ਮੈਂ ਆਹ ਖਾਣੀ ਹੈ, ਹੈਂ ਹੁਣ ਦੂਜੇ ਪਾਸੇ ਮੂੰਹ ਮਾਰਦੇ ਆ। ਇਹ ਜ਼ਿਆਦਾ ਸਵਾਦ ਹੈ। ਹੁਣ ਤੱਕ ਨਾ ਇਟਲੀ 'ਚ ਸਭ ਤੋਂ ਸਵਾਦ ਆਈਸਕ੍ਰੀਮ ਖਾਧੀ ਸੀਗੀ, ਤੇ ਉਸ ਤੋਂ ਬਾਅਦ ਜੇ ਕਿਤੇ ਪਹਿਲੀ ਵਾਰੀ ਸਵਾਦ ਲੱਗੀ ਆਈਸਕ੍ਰੀਮ ਦਾ ਕੈਨੇਡਾ 'ਚ ਆ ਕੇ ਇਸ ਥਾਂ ਤੇ ਆ। ਮਤਲਬ ਵਾਕਈ ਇੱਕ ਟੇਸਟ ਹੈਗਾ ਜਿਵੇਂ ਦਾ ਇਹਦੇ ਬਾਰੇ ਸੁਣਿਆ ਸੀਗਾ। ਜਦੋਂ ਤੁਸੀਂ ਇੱਥੋਂ ਲੰਘੋਗੇ ਕਦੇ ਤਾਂ ਮਸਟ ਵਿਜ਼ਿਟ ਹੈ, ਤੇ ਇੱਥੇ ਟਰਾਈ ਕਰਕੇ ਜਾਇਓ, ਇੱਥੇ ਰੁਕ ਕੇ ਜਾਇਓ।
ਟੇਸਟ ਦੇ ਨਾਲ ਨਾਲ ਮਤਲਬ ਫਲੇਵਰ ਵੀ ਆ। ਜੇ ਤੁਸੀਂ ਔਰੇਂਜ ਵਾਲੀ ਲਓਗੇ ਤਾਂ ਔਰੇਂਜ ਦਾ ਤੁਹਾਨੂੰ ਵਾਕਈ ਐ ਫਲੇਵਰ ਆਊਗਾ, ਮੈਂ ਔਰੇਂਜ ਹੀ ਖਾ ਰਹੀ ਹਾਂ।
ਹਾਂਜੀ,
ਸੋ ਮੈਂਗੋ ਦਾ ਫਲੇਵਰ, ਮਤਲਬ ਐਂ ਜੀ ਨਹੀਂ ਆਉਂਦਾ ਹੈਗਾ ਕਿ ਮਤਲਬ ਜਿਵੇਂ ਆਪਾਂ ਉਦਾਂ ਆਈਸਕ੍ਰੀਮ ਖਾਂਦੇ ਆ ਕਿ ਬਰਫੀ ਮੂੰਹ 'ਚ ਜਾਈ ਜਾਂਦੀ ਹੈ, ਆਈਸ ਦਾ ਟੈਕਸਚਰ ਨਹੀਂ ਹੈਗਾ।
ਜੇ ਮੈਂਗੋ ਲਓਗੇ ਤਾਂ ਮੈਂਗੋ ਦਾ ਫਲੇਵਰ ਆਊਗਾ, ਹਨਾ। ਅਦਰਵਾਈਜ਼ ਹਾਂਜੀ, ਮੋਸਟਲੀ ਕੀ ਹੁੰਦਾ ਹੈ, ਬਰਫ਼ ਦੇ ਵਿੱਚ ਰੰਗ ਜਾਂ ਘੋਲ ਕੇ ਉਹ ਬਰਫ਼ ਹੀ ਖਵਾਈ ਜਾਂਦੇ ਆ, ਦੰਦ ਜੇ ਠਾਰੀ ਜਾਂਦੇ ਆ। ਇਹ ਪ੍ਰੋਪਰਲੀ ਕਰੀਮ, ਆਈਸ ਦੀ ਕਰੀਮ ਬਣਾਈ ਹੋਈ, ਜਿਹਨੂੰ ਆਈਸ ਕਰੀਮ ਕਹਿੰਦੇ ਆ।
ਕਰੀਮ ਹਾਂ, ਜਿਵੇਂ ਦੁੱਧ ਦੀ ਕਰੀਮ ਨਹੀਂ ਹੁੰਦੀ ਮਲਾਈ, ਉਵੇਂ ਲੱਗਦੀ ਹੈ।
ਹਾਂਜੀ, ਤੇ ਉਹ ਇੱਥੇ ਆ ਕੇ ਹੀ ਪਤਾ ਲੱਗੂਗਾ, ਇੱਥੇ ਖਾ ਕੇ। ਕੈਨੇਡਾ ਵਾਲੇ ਵੀ ਮੈਨੂੰ ਲੱਗਦਾ ਮੋਸਟਲੀ ਕਈ ਵਾਰ ਸਾਰੇ ਵੈਸੇ ਤਾਂ ਲੰਘਦੇ ਆ, ਖਾਂਦੇ ਆ, ਜਾਂ ਜਦੋਂ ਵੀ ਹੁਣ ਤੁਸੀਂ ਰੁਕੋਗੇ ਟਰਾਈ ਕਰਿਓ।
ਸਾਰੇ ਹੀ ਖਾਂਦੇ ਆ ਮੈਨੂੰ।
ਅੰਦਰਲੇ ਪਾਸੇ ਇਧਰ ਟਰੈਕਟਰ ਟਰੂਕਟਰ ਵੀ ਖੜੇ ਆ, ਤੇ ਸਾਰਾ ਇਹਨਾਂ ਦਾ ਬਣਾਇਆ ਹੋਇਆ ਯਾਰ। ਇੱਧਰ ਨੂੰ ਦਿਖਾ ਰਿਹਾ ਤੁਹਾਨੂੰ। ਕੈਨੇਡਾ ਦੇ ਨਾ ਅਸਲ 'ਚ ਪਿੰਡ ਨੇ, ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਲੋਕ ਖੇਤੀਬਾੜੀ ਕਰਦੇ ਇੱਥੇ ਵੀ। ਖੇਤੀ ਤਾਂ ਮੈਨੂੰ ਲੱਗਦਾ ਦੁਨੀਆ ਭਰ 'ਚ ਸਾਰੇ ਕਿਤੇ ਹੁੰਦੀ ਹੈ। ਇਹ ਦੇਖੋ, ਆਹ ਜੌਂਡੀਅਰ ਟਰੈਕਟਰ ਖੜਾ, ਬੜਾ ਪੁਰਾਣਾ ਮਾਡਲ ਖੜਾ ਹੈਗਾ ਇੱਥੇ ਜੌਂਡੀਅਰ ਦਾ। ਆਪਣੇ ਦਾ ਜੌਂਡੀਅਰ ਹਜੇ ਹੁਣ ਜੇ ਮਸ਼ਹੂਰ ਹੋਇਆ ਦਸ ਕੁ ਸਾਲ ਦਾ, ਇੱਥੇ ਦਾ ਕਿੰਨੇ ਪੁਰਾਣਾ ਮਾਡਲ ਹੋਣਾ ਇਹ ਜਿਹੜਾ ਇੱਥੇ ਖੜਾ। ਆਹ ਦੇਖੋ। ਲਓ ਵੀ, ਸਾਢੇ ਚਾਰ ਸੌ ਕਿਲੋਮੀਟਰ ਦਾ ਲਗਭਗ ਸਫ਼ਰ ਬਚਿਆ, ਸਾਢੇ ਚਾਰ ਸੌ ਕਿਲੋਮੀਟਰ ਹੋਰ ਜਾਣਾ, ਤੇ ਟਾਈਮ ਵੀ ਹੋ ਗਏ ਕੋਈ ਸਾਢੇ ਬਾਰਾਂ, ਇੰਨਾ ਕੀ ਟਾਈਮ ਹੋਰ ਲੱਗਣਾ। ਛੇ ਸਾਢੇ ਛੇ ਨੂੰ ਪਹੁੰਚਣ ਦਾ ਅਨੁਮਾਨ ਹੈ ਕਿ ਕੈਲਗਰੀ ਦੇ ਨੇੜੇ ਲੱਗ ਜਾਗੇ।
ਘੰਟਿਆਂ 'ਚ ਗਿਆਰਾਂ ਸੌ ਕਿਲੋਮੀਟਰ ਤਾਂ have to ਕੱਢਣਾ ਮੈਂ,
ਗਿਆਰਾਂ ਘੰਟੇ ਚ ਗਿਆਰਾਂ ਸੌ ਕਿਲੋਮੀਟਰ ਟਰੱਕ ਤੇ ਨਿਕਲਦਾ।
have to ਕੱਢਣਾ। ਜੇ ਸਾਢੇ ਗਿਆਰਾਂ ਸੌ ਵੀ ਕੱਢ ਦਈਏ ਤਾਂ ਵੀ ਕੋਈ ਵੱਡੀ ਗੱਲ ਨਹੀਂ।
ਅੱਛਾ, ਇੱਥੇ ਸਫ਼ਰ ਵੱਧ ਨਿਬੜਦਾ ਹੈ ਨਾ, ਸੜਕਾਂ ਸੜਕਾਂ ਵਧੀਆ।
ਹਾਂ ਹਾਂਜੀ ਹਾਂਜੀ, ਲਗਾਤਾਰ ਤੁਰੇ ਜਾਣਾ, ਫ੍ਰੀ ਵੇ ਹੈਗੇ ਆ।
ਹਾਂਜੀ, ਅਸੀਂ ਪਹੁੰਚ ਗਏ ਜੀ ਰੈਵਲ ਸਟਾਕ। ਇਹ ਛੋਟਾ ਜਿਹਾ ਸ਼ਹਿਰ ਹੈਗਾ, ਪਰ ਦੇਖਣ ਵਾਲਾ ਹੈ, ਘੁੰਮਣ ਫਿਰਨ ਵਾਲਾ ਹੈਗਾ। ਤੇ ਅਗਲੀ ਵਾਰ ਜਦੋਂ ਕਦੇ ਆਵਾਂਗੇ ਤਾਂ ਇਹ ਸ਼ਹਿਰ ਘੁੰਮਾਂਗੇ। ਤੇ ਇੱਥੇ ਇੱਕ ਗੰਡੋਲਾ ਰਾਈਡ ਹੁੰਦੀ ਆ ਤੇ ਉਹਦੇ ਉੱਤੇ ਤੁਸੀਂ ਜਾ ਸਕਦੇ ਹੋ। ਤੇ ਇੱਥੇ ਹੁੰਦੇ ਨਾ ਰੈਵਲ ਸਟਾਕ ਚ,
ਨਹੀਂ, ਆਪਣੇ ਗੋਲਡਨ ਹੈ ਵੀਰੇ ਇੱਥੇ ਜੀ, ਇੱਥੇ ਆਪਣੇ ਡੈਮ ਹੈਗਾ ਵਾ, ਬਾਕੀ ਹੋਰ ਕੈਨੀਅਨਸ ਵਗੈਰਾ ਹੈਗੀਆਂ ਬਹੁਤ ਸੋਹਣੀਆਂ।
ਰੈਵਲ ਸਟਾਕ ਚ ਵੀ ਆ। ਅੱਛਾ, ਕੈਨੀਅਨਸ ਹੈ ਤੇ ਹੋਰ ਡੈਮ ਹੈ, ਮਤਲਬ ਦੇਖਣ ਯੋਗ ਸ਼ਹਿਰ ਹੈ ਹਨਾ।
ਹਾਂਜੀ ਹਾਂਜੀ, ਦੇਖਣ ਯੋਗ ਆ, ਹਾਂਜੀ।
ਇਸ ਤੋਂ ਬਾਅਦ ਕਹਿੰਦੇ ਮਤਲਬ ਅੱਗੇ ਫੇਰ ਪਹਾੜੀ ਸ਼ੁਰੂ ਹੋ ਜਾਂਦੀ ਹੈ। ਹੋਪ ਤੋਂ ਲੈ ਕੇ ਪਹਿਲਾਂ ਮੈਰਿਟ ਤੱਕ ਪਹਾੜੀਆਂ ਪੈਂਦੀਆਂ, ਉਹ ਬਹੁਤ ਸੋਹਣਾ ਏਰੀਆ ਸੀਗਾ ਜਿੰਨਾ ਆਇਆ। ਮੈਰਿਟ ਤੋਂ ਅੱਗੇ ਫਿਰ ਰੈਵਲ ਸਟੋਕ ਤੱਕ ਸਾਰਾ ਡਰਾਈ ਲੈਂਡ ਆਉਂਦੀ ਹੈ ਵਿੱਚ, ਜਿਵੇਂ ਤੁਹਾਨੂੰ ਦਿਖਾਈ ਹੈ ਹਨਾ, ਤੇ ਪੱਧਰਾ ਪੱਧਰਾ ਜਿਹਾ ਏਰੀਆ ਆ ਜਾਂਦਾ ਹੈ। ਦੁਬਾਰਾ ਫੇਰ ਪਹਾੜੀ ਪੈਣੀ ਆ ਹੁਣ ਕਹਿੰਦੇ ਵੀ ਬੈਂਫ ਤੱਕ ਅੱਗੇ, ਤੇ ਜਦੋਂ ਤੱਕ ਅਸੀਂ ਅਲਬਰਟਾ 'ਚ ਨਹੀਂ ਐਂਟਰ ਹੁੰਦੇ ਉਦੋਂ ਤੱਕ ਸਾਰੀਆਂ ਹੁਣ ਪਹਾੜੀਆਂ ਰਹਿਣਗੀਆਂ ਤੇ ਬਹੁਤ ਸੋਹਣੇ ਵਿਊ ਆਉਣਗੇ ਦੁਬਾਰਾ ਫੇਰ, ਤੇ ਦਿਖਾਵਾਂਗੇ ਨਾਲ ਨਾਲ ਰਸਤੇ 'ਚ। ਅਸੀਂ ਰਸਤੇ ਜਾਂਦੇ ਰੁਕੇ ਜੀ ਰੋਜਰ ਪਾਸ। ਇਹ ਜਦੋਂ ਸਰੀ ਤੋਂ ਜਾਂ ਵੈਨਕੂਵਰ ਤੋਂ ਨਿਕਲਦੇ ਆ ਕੈਲਗਰੀ ਤੱਕ ਦਾ ਸਭ ਤੋਂ ਹਾਈ ਐਲਟੀਟਿਊਡ ਏਰੀਆ, ਸਭ ਤੋਂ ਉੱਚਾ ਥਾਂ ਜਾਂ ਉੱਚੀ ਸੜਕ। ਤੇ ਇੱਥੇ ਜਿਹੜੀ ਹਾਈਟ ਹੈ ਕੋਈ ਤੇਰਾਂ ਸੌ ਤੀਹ ਮੀਟਰ ਦੀ ਦੱਸਦੇ ਆ, ਤੁਸੀਂ ਲਾ ਲਓ ਆਪਣੇ ਹਿਸਾਬ ਚ ਲਾ ਲਓ ਚਾਰ ਪੰਜ ਹਜ਼ਾਰ ਫੁੱਟ ਹੈ ਨਾ। ਤੇ ਇੰਨਾ ਕੁ ਜ਼ਿਆਦਾ ਪਿਆਰਾ ਏਰੀਆ, ਇੰਨਾ ਵਧੀਆ ਲੱਗ ਰਿਹਾ ਦੇਖ ਕੇ, ਦਿਖਾਉਣਾ ਤੁਹਾਨੂੰ। ਬਾਈ ਜੀ ਸਵਰਗ ਹੈ, ਸਵਰਗ ਹੈ, ਵਾਕਈ ਸੁਣਦੇ ਸੀ, ਵਾਕਈ ਸਵਰਗ ਹੈ। ਅੱਜ ਦੱਸਿਓ ਬਈ ਕਮੈਂਟ ਕਰਕੇ ਵੀ ਕੈਨੇਡਾ ਵਾਲੇ, ਬੀਸੀ ਵਾਲੇ ਜਿਹਨੂੰ ਸਵਰਗ ਕਹਿੰਦੇ ਨਾ, ਸੱਚੀ ਹੈ ਕਿ ਨਾ, ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਮੈਂ ਤਾਂ ਰੀਅਲੀ ਐਡਾ ਯਾਰ ਖੂਬਸੂਰਤ ਰਸਤਾ ਨਾ। ਤੇ ਆਹ ਦੇਖੋ ਚਾਰੇ ਪਾਸੇ, ਇਧਰਲੇ ਪਾਸੇ ਬਾਈ ਕਹਿੰਦੇ ਸਿਰਫ ਅਗਸਤ ਤੇ ਸਤੰਬਰ ਦੋ ਮਹੀਨੇ ਇੱਥੋਂ ਬਰਫ਼ ਖੁਰਦੀ ਹੈ, ਬਾਕੀ ਦਸ ਮਹੀਨੇ ਕਹਿੰਦੇ ਤੁਹਾਨੂੰ ਇੱਥੋਂ ਬਰਫ਼ ਮਿਲੂਗੀ। ਤੇ ਇਧਰਲੇ ਪਾਸੇ ਉਹ ਹੈ ਰੋਜਰ ਪਾਸ ਬਾਈ ਜੀ। ਅੱਛਾ, ਉਹ ਉਧਰਲੇ ਪਾਸੇ ਗਲੇਸ਼ੀਅਰ ਹੈ, ਉੱਥੇ ਤਾਂ ਹਜੇ ਵੀ ਬਰਫ਼ ਹੈ।
ਆਲਵੇਜ਼ ਰਹਿੰਦੀ ਆ।
ਤੇ ਬਾਈ ਜੀ ਇੱਕ ਜਿਹੜਾ ਤੁਸੀਂ ਮੈਨੂੰ ਦੱਸਦੇ ਸੀਗੇ ਟਰੱਕਿੰਗ ਦਾ, ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਵੀ ਇੱਥੇ ਰੁਕਣਾ ਹੀ ਪੈਂਦਾ ਹੈ ਨਾ, ਤੇ ਬ੍ਰੇਕ ਇਨਸਪੈਕਸ਼ਨ ਲਈ ਤਾਂ ਰੁਕਣਾ ਹੀ ਪੈਂਦਾ, ਬ੍ਰੇਕ ਚੈੱਕ।
ਹਾਂਜੀ ਹਾਂਜੀ ਹਾਂਜੀ, ਬ੍ਰੇਕ ਚੈੱਕ ਦੇ
ਤੇ ਉਹ ਤੋਂ ਬਿਨਾਂ ਇੱਕ ਹੋਰ ਕਿਹੜਾ ਹੁੰਦਾ ਲੋਡ ਦਾ
ਆਪਣਾ ਉਹ ਆ ਜਾਂਦੇ, ਸਕੇਲ ਆ ਜਾਂਦੀ ਜੀ।
ਸਕੇਲ?
ਹਾਂਜੀ, ਕਮਰਸ਼ੀਅਲ ਸਕੇਲ ਆ ਜਾਂਦੀ ਆ।
ਅੱਗੇ ਨਾ ਰਸਤੇ ਜਾਂਦੇ ਇੱਕ ਸਕੇਲ ਵਾਲਾ ਏਰੀਆ ਆਊਗਾ ਜਿੱਥੇ ਟਰੱਕ ਰੁਕਦੇ ਆ, ਇਨਸਪੈਕਸ਼ਨ ਹੁੰਦੀ ਆ ਉਹਨਾਂ ਦੀ ਵੀ ਇਹਦਾ ਸਾਰਾ ਇਹਦਾ ਬ੍ਰੇਕਾਂ ਬਰੂਕਾਂ ਵੀ ਇਹਦੀਆਂ ਲੱਗਦੀਆਂ ਕਿ ਨਹੀਂ ਲੱਗਦੀਆਂ, ਜਾਂ ਇਹ ਜੋ ਓਵਰਵੇਟ ਤਾਂ ਨਹੀਂ ਹੈਗਾ।
ਲੌਗ ਬੁੱਕ ਚੈੱਕ ਹੁੰਦੀ ਹੈ ਪ੍ਰੋਪਰਲੀ, ਤੇ ਉਹ ਬੜੀ ਵਧੀਆ ਮੈਨੂੰ ਚੀਜ਼ ਲੱਗੀ। ਆਪਣੇ ਕੋਈ ਕਿੰਨਾ ਟਾਈਮ ਦਾ ਚਲਾਈ ਜਾਂਦਾ ਹੈ, ਕੋਈ ਨਹੀਂ ਪੁੱਛਦਾ ਵੀ ਤੂੰ ਕਿੰਨੇ ਟਾਈਮ ਤੋਂ ਤੁਰਿਆ ਆਉਣਾ। ਤੇ ਇੱਥੇ ਸਾਰੇ ਥੋੜੇ ਥੋੜੇ ਟਾਈਮ ਬਾਅਦ ਨਾ ਸ਼ਹਿਰਾਂ 'ਚ ਰੁਕ, ਸ਼ਹਿਰਾਂ ਤੋਂ ਬਾਅਦ ਜਦੋਂ ਇੱਕ ਸ਼ਹਿਰ ਲੰਘਦਾ, ਉਹਦੀ ਪ੍ਰੋਪਰ ਚੈੱਕਅਪ ਹੁੰਦਾ ਟਰੱਕ ਦਾ। ਤੇ ਉਹ ਏਰੀਆ ਦਿਖਾਵਾਂਗੇ, ਕਿੰਨੀ ਵਧੀਆ ਗੱਲ ਹੈ ਯਾਰ। ਤਾਂ ਹੀ ਕਰਕੇ ਮਤਲਬ ਵੀ ਰੋਡ ਸੇਫਟੀ ਕਰਕੇ, ਐਕਸੀਡੈਂਟ ਕਰਕੇ ਹਨਾ, ਤੇ ਉਹਨਾਂ ਤੋਂ ਬਚਾਉਣ ਲਈ। ਤੇ ਜਦੋਂ ਹੁਣ ਅਸੀਂ ਰੈਵਲ ਸਟੋਕ ਲੰਘੇ ਹੋਏ ਆ, ਰੈਵਲ ਸਟੋਕ ਤੇ ਗੋਲਡਨ ਦੇ ਵਿਚਾਲੇ ਖੜੇ ਆ, ਤੇ ਗੋਲਡਨ ਤੋਂ ਬਾਅਦ ਆਉਣਾ ਬੈਂਫ, ਜਿਹੜਾ ਸਭ ਤੋਂ ਮਸ਼ਹੂਰ ਏਰੀਆ ਹੈਗਾ। ਬੈਂਫ 'ਚ ਇਹੋ ਜਿਹੇ ਪਹਾੜ ਹੋਣੇ ਜਿਹੜੇ ਤੁਹਾਨੂੰ ਪਿੱਛੇ ਦਿਖਦੇ ਆ, ਤੇ ਕੋਸ਼ਿਸ਼ ਕਰਾਂਗੇ ਫਿਰ ਉੱਥੇ ਜਾਂਦੇ ਰਾਹ ਜਾਂਦੇ ਤੁਹਾਨੂੰ ਦਿਖਾਉਣਾ ਉਹ। ਇਹ ਕਿੰਨੇ ਫੁੱਟ ਲੰਬਾ ਹੋਊ ਬਾਈ?
ਇਹ ਕੱਲਾ ਤਰਵੰਜਾ ਫੁੱਟ ਟ੍ਰੇਲਰ ਹੈ ਜੀ।
ਤਰਵੰਜਾ ਦਾ ਟ੍ਰੇਲਰ, ਅੱਗੇ ਬਹੱਤਰ ਫੁੱਟ।
ਫੁੱਲ ਫੁੱਲ ਲੈਂਥ ਬਹੱਤਰ ਫੁੱਟ ਬਣ ਜਾਂਦੀ ਹੈ। ਹਾਂਜੀ।
ਸਭ ਤੋਂ ਲੰਬਾ ਟਰੱਕ ਕਿੰਨਾ ਆਉਂਦਾ ਕੈਨੇਡਾ 'ਚ?
ਕੈਨੇਡਾ ਜੀ ਆਪਣੇ ਦੋ ਪਏ ਨੇ ਤਰਵੰਜਾ ਫੁੱਟੇ। ਉਹ ਹਾਂਜੀ, ਹਾਂਜੀ, ਉਹ ਆਲਮੋਸਟ ਮਤਲਬ ਰਫਲੀ ਜਾਂ ਸਵਾ ਸੌ ਮੀਟਰ ਫੁੱਟ ਹੋ ਜਾਂਦਾ।
ਤਰਵੰਜਾ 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 ਇਹ ਦੋ ਸਵਾ ਸੌ ਫੁੱਟ ਲੰਬੇ ਟਰੱਕ ਹੈਗੇ ਇੱਥੇ।
ਹਾਂਜੀ
ਇਹ ਜਾਂਦੇ ਜੀ ਸੜਕਾਂ ਦੇ ਨੱਚਦੇ। ਇਹਨੂੰ ਕਹਿੰਦਾ ਇਹਨੂੰ ਕਹਿੰਦਾ ਜੱਟ ਨੇ ਟਰਾਲਾ ਪਾਉਣਾ, ਡਾਲੇ ਤੇ ਬਾਂਦਰ ਬਿਠਾਉਣਾ।
ਹਾਂਜੀ ਹਾਂਜੀ।
ਇਹ ਨੇ ਟਰਾਲੇ। ਚੱਲੀਏ ਜੀ, ਲੈ ਵੀ ਅੱਗੇ ਵਧਾਈਏ ਸਫ਼ਰ, ਤੇ ਤੁਰਦੇ ਤੁਰਦੇ ਦੇਖਦੇ ਜਾਓ, ਰੌਣਕ ਮੇਲਾ ਮਾਣਦੇ ਜਾਓ। ਹੈਂ, ਬ੍ਰਿਟਿਸ਼ ਕੋਲੰਬੀਆ ਛੱਡਣ ਨੂੰ ਸੱਚੀ ਜੀ ਨਹੀਂ ਕਰਦਾ ਯਾਰ, ਇੰਨਾ ਸੋਹਣਾ ਹੈਗਾ। ਹੁਣ ਅਲਬਰਟਾ 'ਚ ਤਾਂ ਪਹਾੜ ਖਤਮ ਹੋ ਜਾਣਗੇ ਜਾ ਕੇ, ਤੇ ਅਲਬਰਟਾ 'ਚ ਥੋੜੇ ਜਿਹੇ ਪਹਾੜ ਹੈ ਬਸ, ਜ਼ਿਆਦਾ ਨਹੀਂ ਹੈਗੇ।
ਕੀ ਖੱਪ ਗਿਆ?
ਚਲੋ ਬਾਈ ਜੀ, ਇਹ ਰੋਡ ਨਾ ਵਾਕਈ ਇੰਨਾ ਜ਼ਿਆਦਾ ਸੋਹਣਾ ਹੈ ਕਿ ਇਹਨੂੰ ਦੇਖ ਕੇ ਬੰਦੇ ਦਾ ਚਿੱਤ ਨਹੀਂ ਭਰਦਾ। ਜਿਹਨੂੰ ਅਸਲ 'ਚ ਕੁਦਰਤ ਦੀ ਖੂਬਸੂਰਤੀ ਕਹਿੰਦੇ ਆ ਨਾ, ਵੀ ਰੱਬ ਨੇ ਆਪ ਬਣਾਇਆ ਆਪਣੇ ਹੱਥਾਂ ਨਾਲ, ਤਾਂ ਉਹ ਬ੍ਰਿਟਿਸ਼ ਕੋਲੰਬੀਆ ਹੈਗਾ। ਦੁਨੀਆ ਦੇ ਅਸੀਂ ਬਹੁਤ ਸਾਰੇ ਸੜਕਾਂ 'ਤੇ ਸਫ਼ਰ ਕੀਤਾ ਹੈਗਾ ਤੇ ਬਹੁਤ ਘੱਟ ਰੋਡ ਸਾਨੂੰ ਇਹੋ ਜਿਹੇ ਮਿਲੇ ਨੇ ਜਿਹੜੇ ਇੰਨੇ ਜ਼ਿਆਦਾ ਖੂਬਸੂਰਤ ਹੋਣ। ਦੁਨੀਆ ਦੀ ਸਭ ਤੋਂ ਸੋਹਣੀ ਸੜਕ ਤੇ ਖੜਨਾ ਵੀ ਮਨਾ ਹੈ। ਮਸਾਂ ਬ੍ਰੇਕ ਲੈਣੇ ਪੈਂਦੇ ਆ, ਐਮਰਜੈਂਸੀ ਬ੍ਰੇਕ ਲਾਏ ਹੋਏ ਆ ਨਿਆਣੇ ਕਰਕੇ। ਵਾਹ, ਕਿਆ ਬਾਤ ਹੈ। ਨਹੀਂ ਤਾਂ ਨਾ ਜਿਵੇਂ ਆਪਣੇ ਇੰਡੀਆ 'ਚ ਖੜਦੇ ਆ, ਥਾਂ ਥਾਂ ਤੇ ਗੱਡੀਆਂ ਹੀ ਖੜੀਆਂ ਰਹਿ ਕਰਨ, ਤੇ ਤੇ ਰੋਕ ਨਹੀਂ ਸਕਦੇ ਰੈਸਟ ਏਰੀਏ ਤੋਂ ਬਿਨਾਂ। ਜੇ ਐਮਰਜੈਂਸੀ ਤਾਂ ਹੀ ਰੋਕੋਗੇ। ਆ ਜਾਂਦੇ ਆ ਟਰਾਲੇ ਨੱਚਦੇ।
ਸੜਕਾਂ ਨਾ ਇੱਥੋਂ ਦੀਆਂ ਇੰਨੀਆਂ ਵਧੀਆ ਤੇ ਤੁਰਿਆਂ ਨੂੰ ਤਕਰੀਬਨ ਹੋਏ ਸੱਤ ਘੰਟੇ, ਤੇ ਹਜੇ ਤੱਕ ਐ ਨਹੀਂ ਫੀਲ ਹੋਣ ਲੱਗਿਆ ਵੀ ਇੰਨਾ ਸਫ਼ਰ ਕੱਢਿਆ। ਮੈਨੂੰ ਲੱਗਦਾ ਕਿੰਨਾ ਕੱਢਤਾ ਬਾਈ?
ਅਰਾਊਂਡ ਸੱਤ ਸੌ ਕਿਲੋਮੀਟਰ ਕਹਿ ਸਕਦੇ ਹੋ।
ਸੱਤ ਸੌ ਕਿਲੋਮੀਟਰ, ਸੱਤ ਘੰਟੇ ਸੱਤ ਸੌ ਕਿਲੋਮੀਟਰ ਸਫ਼ਰ ਕੱਢਤਾ ਸੀ। ਤੇ ਜਿਵੇਂ ਜੇ ਆਪਣੇ ਆਪਣੇ ਵੈਸੇ ਹੁਣ ਤਾਂ ਵਧੀਆ ਰੋਡ ਬਣੀ ਜਾਂਦੇ ਆ, ਪਰ ਆਪਣੇ ਇਹ ਹੁੰਦਾ ਸਪੀਡ ਜ਼ਿਆਦਾ ਸਲੋ ਹੁੰਦੀ ਹੈ, ਕਦੇ ਕੀ ਆ ਗਿਆ ਅੱਗੇ, ਕਦੇ ਕੀ ਆ ਗਿਆ, ਕਦੇ ਕੀ ਨੇ ਬ੍ਰੇਕ ਮਾਰਦੇ। ਇੱਥੇ ਕਾਨੂੰਨ ਇੱਕੋ ਜਿਹਾ, ਸਾਰੇ ਇੱਕੋ ਲੇਨ ਚ ਤੁਰੇ ਜਾਂਦੇ ਆ, ਬੰਦਾ ਥੱਕਦਾ ਨਹੀਂ, ਕਿਸੇ ਨੇ ਇੱਧਰ ਉੱਧਰ ਨਹੀਂ ਕਰਨਾ, ਕਿਸੇ ਨੇ ਓਵਰਟੇਕ ਨਹੀਂ ਕਰਨਾ, ਜਿੱਥੇ ਨਿਸ਼ਾਨੀ ਓਵਰਟੇਕ ਦੀ ਸਿਰਫ ਉੱਥੋਂ ਹੋਣਾ ਹਨਾ। ਤੇ ਵੱਡੀ ਗੱਲ, ਨਾ ਹੀ ਸੜਕ ਤੇ ਇੱਕ ਵੀ ਟੋਲ ਪਲਾਜ਼ਾ ਆਇਆ ਹਜੇ ਤੱਕ ਸੱਤ ਸੌ ਕਿਲੋਮੀਟਰ 'ਚ ਇੱਕ ਵੀ ਟੋਲ ਪਲਾਜ਼ਾ ਨਹੀਂ। ਇੱਥੇ ਟੋਲ ਪਲਾਜ਼ਾ ਹੈ ਨਹੀਂ ਬਾਈ?
ਨਹੀਂ, ਕੈਨੇਡਾ 'ਚ ਹੈ ਨਹੀਂ ਜੀ।
ਕੈਨੇਡਾ 'ਚ ਹੈ ਨਹੀਂ?
ਨਹੀਂ।
ਲਓ ਜੀ, ਕੈਨੇਡਾ 'ਚ ਕਹਿੰਦੇ ਟੋਲ ਟੋਲ ਟੈਕਸ ਵੀ ਨਹੀਂ ਹੈਗਾ, ਤੇ ਸਿੱਧਾ ਜਦੋਂ ਕਾਰ ਨਵੀਂ ਲੈਣੀ ਉਦੋਂ ਹੀ ਟੈਕਸ ਪਾਉਂਦੇ ਇੱਕ ਵਾਰ, ਉਦੋਂ ਬਿਨਾਂ ਕੋਈ ਟੈਕਸ ਨਹੀਂ।
ਹਾਂਜੀ। ਨਹੀਂ, ਉਹ ਤੋਂ ਬਿਨਾਂ ਨਹੀਂ ਹੈਗਾ। ਐਕਸਪ੍ਰੈਸ ਲੇਨਾਂ ਹੈਗੀਆਂ ਸਮ ਟਾਈਮ ਸਿਟੀ, ਬਿਜ਼ੀ ਸਿਟੀਆਂ 'ਚ, ਜਿੱਦਾਂ ਟੋਰਾਂਟੋ ਸਾਈਡ, ਉਹ ਤੁਹਾਡੀ ਮਰਜ਼ੀ ਹੈ ਜਾਣਾ ਨਹੀਂ ਜਾਣਾ ਉਹ 'ਚ।
ਅੱਛਾ, ਹਾਂ, ਇਹ ਨਵੀਂ ਗੱਲ ਸੁਣੀ। ਨਹੀਂ, ਮੈਂ ਲੱਗਦਾ ਇੰਗਲੈਂਡ, ਯੂਰਪ ਸਾਰੇ ਕਿਤੇ ਟੋਲ ਪਲਾਜ਼ੇ ਪਹਿਲਾਂ ਦੇਖੇ ਆ। ਅਮਰੀਕਾ 'ਚ ਹੈਗੇ ਆ?
ਅਮਰੀਕਾ 'ਚ ਵੀ ਸੇਮ ਆ ਵੀਰੇ ਜਿਹੜਾ, ਹਾਂਜੀ, ਵੈਸਟ ਸਾਈਡ ਐਕਸਪ੍ਰੈਸ ਲੇਨਾਂ ਵਾ, ਉਹਨਾਂ 'ਚ ਜੇ ਤੁਸੀਂ ਜਾਣਾ ਤਾਂ ਨਹੀਂ ਆ, ਨਹੀਂ ਤਾਂ ਮਤਲਬ ਦੂਜੇ 'ਚ ਵੀ ਜਾ ਸਕਦੇ ਹੋ।
ਸੇਮ ਆ। ਹਾਂਜੀ, ਅੱਛਾ, ਉਹਨਾਂ 'ਚ ਨਹੀਂ, ਠੀਕ ਹੈ, ਉਹ ਮਰਜ਼ੀ ਹੈ।
ਤੇ ਈਸਟ ਸਾਈਡ, ਹਾਂਜੀ, ਈਸਟ ਸਾਈਡ ਹੈਗੇ ਆ, ਕੁਛ ਆ ਵਾ।
ਤੇ ਇੱਥੇ ਤਾਂ ਮਤਲਬ ਹਾਈਵੇ ਜਿਹੜਾ ਬਣਿਆ ਹੋਇਆ ਹੈਗਾ ਜਿਹਤੇ ਅਸੀਂ ਜਾ ਰਹੇ ਹਾਂ ਹਨਾ, ਕੈਨੇਡਾ ਦਾ ਕੈਨੇਡਾ ਦਾ ਸਭ ਤੋਂ ਇੱਕ ਨੰਬਰ ਰੋਡ ਹੈ ਇਹ, ਇਹ ਮਤਲਬ ਇਹ ਕਲਾਸ ਕਹਿ ਸਕਦੇ ਹੋ।
ਪ੍ਰਾਈਸ ਵੀ ਬਹੁਤ ਘੱਟ ਆ।
ਜਦੋਂ ਇਹਦੇ ਤੇ ਟੋਲ ਟੈਕਸ ਨਹੀਂ ਕਿ ਬਾਕੀ ਇਹਦੇ ਤਾਂ ਹੋਣੀ ਕੀ ਆ। ਰਸਤੇ 'ਚ ਨਾ ਮੈਂ ਤੁਹਾਨੂੰ ਇੱਕ ਆਹ ਹੋਰ ਏਰੀਆ ਦਿਖਾਉਣ ਲਈ ਰੁਕਿਆ, ਤੇ ਇੱਥੇ ਚੇਨ ਅਪ ਏਰੀਆਜ਼ ਬਣੇ ਹੋਏ ਆ ਇਹ ਸਾਰੇ ਰੋਡ ਤੇ। ਤੇ ਇੱਥੇ ਸਪੈਸ਼ਲੀ ਵਿੰਟਰ ਦੇ ਵਿੱਚ ਮਤਲਬ ਗੱਡੀਆਂ ਖੜਾਈਆਂ ਜਾਂਦੀਆਂ ਟਾਇਰਾਂ ਤੇ ਚੇਨ ਚੜਾਉਣ ਲਈ, ਕਿਉਂਕਿ ਜਿਹੜਾ ਇਹ ਏਰੀਆ ਇੱਥੇ ਮਾਈਨਸ 'ਚ ਟੈਂਪਰੇਚਰ ਹੁੰਦਾ ਹੈਗਾ। ਮਾਈਨਸ ਬਾਈ ਜੀ, ਮਾਈਨਸ ਕਿੰਨਾ ਚਲਿਆ ਜਾਂਦਾ ਹੈ?
ਮਾਈਨਸ ਵੀਰੇ ਇੱਥੇ ਮਾਈਨਸ ਵੀਹ ਵੀਹ ਤੀਹ ਤੱਕ ਚੱਲੇ ਜਾਂਦਾ।
ਆਵਾਜ਼ ਸ਼ਾਇਦ ਬਾਈ ਦੀ ਆਉਂਦੀ ਹੋਣੀ, ਦੂਰ ਨੇ ਥੋੜਾ ਜਿਹਾ। ਬਾਈ ਕਹਿੰਦਾ ਮਾਈਨਸ ਵੀਹ ਜਾਂ ਤੀਹ ਡਿਗਰੀ ਇੱਥੇ। ਤੁਸੀਂ ਦੇਖ ਲਓ ਇੰਨਾ ਜ਼ਿਆਦਾ ਠੰਡ ਪੈਂਦੀ ਹੈ। ਇਹ ਸਾਰਾ ਬਰਫ਼ ਨਾਲ ਭਰਿਆ ਹੁੰਦਾ ਰੋਡ ਸਾਰੇ ਦਾ?
ਹਾਂਜੀ, ਸਾਰਾ ਜੀ ਆ ਆ ਵੀ ਰਿਵਰ ਜੰਮ ਜੰਮ ਜਾਂਦਾ ਸਾਰਾ।
ਅੱਛਾ, ਦਰਿਆ ਵੀ ਜੰਮ ਜਾਂਦਾ, ਇਹ ਸੜਕ ਤੇ ਸਾਰੇ ਬਰਫ਼ ਹੁੰਦੀ ਹੈ।
ਹਾਂਜੀ, ਬਰਫ ਹੁੰਦੀ ਸਾਰਾ ਏਰੀਆ ਜੀ। ਹਾਂਜੀ, ਨਾਰਮਲ ਜਾਣੀ ਕਿ ਵਿੰਟਰ ਚ ਪਲੱਸ ਚ ਟੈਂਪਰੇਚਰ ਹੁੰਦਾ ਨਹੀਂ, ਆਲਵੇਜ਼ ਮਾਈਨਸ ਚ ਹੀ ਰਹਿੰਦਾ ਇੱਥੇ।
ਤੇ ਹਾਂਜੀ, ਟਰੱਕਾਂ ਵਾਲਿਆਂ ਲਈ ਦੇਖ ਲਓ ਯਾਰ ਕਿੰਨਾ ਔਖਾ ਹੁੰਦਾ ਹੋਊ ਆਪਣੇ ਬੰਦਿਆਂ ਲਈ ਇਸ ਇਹਨਾਂ ਰਾਹਾਂ ਤੇ ਡਰਾਈਵ ਕਰਨਾ। ਆਹ ਸਾਰੇ ਪਹਾੜਾਂ ਦੇ ਨਾ ਜਮਾ ਚਿੱਟੇ ਹੋਏ ਹੁੰਦੇ ਆ ਇਹ। ਇਹ ਸਾਰਾ ਬੀਸੀ ਹੁਣ ਖਤਮ ਹੋਣ ਵਾਲਾ ਹੈ, ਅਲਬਰਟਾ ਸ਼ੁਰੂ ਹੋਣ ਵਾਲਾ, ਅਲਬਰਟਾ ਚ ਐਂਟਰ ਹੋਣ ਵਾਲੇ ਅਸੀਂ। ਹੁਣ ਤਾਂ ਥੋੜਾ ਜਿਹਾ ਫਿਰ ਵੀ ਸੌਖਾ ਕਿਉਂਕਿ ਗੂਗਲ ਮੈਪ ਵਗੈਰਾ ਹੈਗੇ ਆ। ਪੁਰਾਣੇ ਟਾਈਮਾਂ 'ਚ ਤੁਸੀਂ ਦੇਖ ਲਓ ਜਿਹੜੇ ਆਪਣੇ ਬਾਬੇ ਅੱਸੀ ਨੱਬੇ 'ਚ ਆਏ ਆ, ਉਹਨਾਂ ਨੂੰ ਇਹ ਟਰੱਕ ਚਲਾਉਣੇ ਕਿੰਨੇ ਔਖੇ ਹੋਣਗੇ ਉਦੋਂ। ਨਾ ਤਾਂ ਸੜਕਾਂ, ਬਾਈ ਕਹਿੰਦੇ ਪਈ ਪਹਿਲਾਂ ਤਾਂ, ਹੁਣ ਤਾਂ ਸਾਰਾ ਫੋਰ ਲੇਨ ਹੈ, ਵਧੀਆ ਸੜਕਾਂ ਬਣੀਆਂ ਹੋਈਆਂ, ਤੇ ਪਹਿਲਾਂ ਸਿੰਗਲ ਰੋਡ ਸੀ ਕਹਿੰਦੇ ਸਾਰੇ।
ਤੇ ਬਾਕੀ ਉਦੋਂ ਤਾਂ ਮੈਨੂੰ ਲੱਗਦਾ ਬਾਈ ਜਿਵੇਂ ਹੁਣ ਗੂਗਲ ਮੈਪ ਹੈ, ਪਹਿਲਾਂ ਕਾਹਦੇ ਤੇ ਚਲਾਉਂਦੇ ਹੁੰਦੇ ਸੀਗੇ?
ਸਾਰੇ ਆਪਣੇ ਦੱਸਦੇ ਆ ਪੁਰਾਣੇ ਬੰਦੇ ਜਿਹੜੇ ਮੈਪਸ ਦੇ ਹਿਸਾਬ ਨਾਲ ਚੱਲਦੇ ਸੀ, ਜਿਹੜੇ ਐਟਲਸ ਮੈਪ ਆ ਜਾਂਦੇ ਆ ਉਹਨਾਂ ਹਿਸਾਬ ਨਾਲ ਚੱਲਦੇ ਸੀ।
ਜਿਹੜਾ ਨਕਸ਼ਾ ਜਿਹੜਾ ਆਪਾਂ ਪੜ੍ਹਨ ਨੂੰ ਨਕਸ਼ਾ ਨਹੀਂ ਆਪਣੇ ਸਟੱਡੀ 'ਚ ਵਰਤਦੇ ਹੁੰਦੇ ਹਨਾ, ਉਹ ਨਕਸ਼ੇ ਦੇ ਹਿਸਾਬ ਨਾਲ ਰੋਡ ਲੈ ਕੇ ਦੇਖ ਲਓ ਚੱਲਦੇ, ਕਿੰਨਾ ਔਖਾ ਸੀ ਪੁਰਾਣਿਆਂ ਨੇ।
ਹਾਂਜੀ ਹਾਂਜੀ,
ਆਪਾਂ ਨੂੰ ਐ ਲੱਗਦਾ ਹੁੰਦਾ ਵੀ ਹੁਣ ਔਖਾ ਹੈਗਾ, ਜਿਹੜੇ ਹੁਣ ਸਟਰਗਲ ਕਰ ਰਹੇ ਆ ਬੰਦੇ, ਮੈਨੂੰ ਲੱਗਦਾ ਹੁਣ ਬਹੁਤ ਸੌਖਾ ਹੈ।
ਉਹਨਾਂ ਬਹੁਤ
ਪੁਰਾਣੇ ਬਾਬਿਆਂ ਨੇ ਬਹੁਤ ਔਖੇ ਟਾਈਮ ਦੇਖੇ ਹੋਏ ਨੇ, ਕਿਵੇਂ ਇੱਥੋਂ ਲੰਘਦੇ ਹੋਣਗੇ। ਆਹ ਰੋਡ ਨੂੰ ਸਭ ਤੋਂ ਡੇਂਜਰਸ ਰੋਡ ਮੰਨਿਆ ਜਾਂਦਾ ਸੀਗਾ, ਜਿਹੜੇ ਜਿੱਥੋਂ ਕੋਕਾ ਹਿੱਲ ਤੋਂ ਵਲੌਗ ਸ਼ੁਰੂ ਕੀਤਾ ਨਾ, ਕੋਕਾ ਹਿੱਲ ਤੋਂ ਲੈ ਕੇ ਜਿੰਨਾ ਅਸੀਂ ਤੁਰੇ ਜਾਂਦੇ ਆ, ਹੁਣ ਅਸੀਂ ਅੱਠ ਸੌ ਸਾਢੇ ਅੱਠ ਸੌ ਕਿਲੋਮੀਟਰ ਕੱਢਿਆ ਏ, ਸਾਰਾ ਬਰਫ਼ ਨਾਲ ਭਰਿਆ ਹੁੰਦਾ ਇਹ ਰੋਡ। ਤਕਰੀਬਨ ਦਸ ਘੰਟਿਆਂ ਦੇ ਲੰਬੇ ਸਫ਼ਰ ਬਾਅਦ ਅਲਬਰਟਾ 'ਚ ਸਾਡਾ ਸਵਾਗਤ ਹੋਣ ਜਾ ਰਿਹਾ ਜੀ। ਤੇ ਆਹ ਸਾਹਮਣੇ ਦੇਖੋ ਬੈਂਫ, ਇਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਘੁਮਾਉਣਾ ਹੈਗਾ। ਤੇ ਬੈਂਫ ਲੇਕ ਲੂਇਸ ਉੱਥੇ ਲੈ ਕੇ ਚੱਲਾਂਗੇ। ਬੈਂਫ ਇਹ ਤੋਂ ਨੇੜੇ ਹੀ ਰਹਿ ਗਿਆ, ਨੈਸ਼ਨਲ ਪਾਰਕ ਹੈ ਹੁਣ ਜਿੱਥੇ ਅਸੀਂ ਤੁਰੇ ਫਿਰਦੇ ਹਾਂ, ਬੈਂਫ ਨੈਸ਼ਨਲ ਪਾਰਕ ਕੈਨੇਡਾ ਦਾ। ਠੀਕ ਹੈ, ਕਿੰਨੀ ਕਿੰਨੀ ਦੂਰ ਆ ਬਈ ਇਥੋਂ ਬੈਂਫ, ਕਿੰਨੀ ਦੂਰ ਹੈ ਜੀ?
ਮੈਪ ਮੈਪ ਆਪਣੇ ਘੰਟੇ ਦੀ ਡਰਾਈਵ ਹੈਗਾ ਜੀ। ਆ ਨੈਸ਼ਨਲ ਪਾਰਕ ਸ਼ੁਰੂ ਹੋ ਗਿਆ।
ਅੱਛਾ, ਇੱਥੋਂ ਇੱਥੋਂ ਇੱਕ ਘੰਟੇ ਡਰਾਈਵ ਹੈ, ਇੱਥੋਂ ਨੈਸ਼ਨਲ ਪਾਰਕ ਸ਼ੁਰੂ ਹੋ ਗਿਆ।
ਹਾਂਜੀ।
ਉਹ ਸਾਹਮਣੇ ਜਿਹੜਾ ਝੰਡਾ ਝੂਲਦਾ ਦਿਖ ਰਿਹਾ ਤੁਹਾਨੂੰ, ਉਧਰ ਅਲਬਰਟ ਬ੍ਰਿਟਿਸ਼ ਕੋਲੰਬੀਆ ਦਾ ਬਾਰਡਰ ਹੈਗਾ ਇੱਥੇ। ਉਹ ਉੱਥੇ ਲਿਖਿਆ welcome to British Columbia, ਮੈਨੂੰ ਦਿਖ ਰਿਹਾ ਹੈਗਾ, ਉਹ ਮੈਂ ਤੁਹਾਨੂੰ ਦਿਖਾ ਦਿੰਦਾ, welcome ਪਾਇਆ ਹੋਇਆ ਹੈਗਾ, ਉਹ ਦੇਖੋ। ਤੇ ਇੱਥੋਂ ਬ੍ਰਿਟਿਸ਼ ਕੋਲੰਬੀਆ ਆ ਕੇ ਖਤਮ ਹੋ ਗਿਆ ਜੀ, ਤੇ ਅੱਗੇ ਸ਼ੁਰੂ ਕੀ ਹੁੰਦਾ ਹੈਗਾ? ਅਲਬਰਟਾ। ਬਸ ਚੰਦ ਕੁ ਮਿੰਟਾਂ ਨੂੰ ਕੈਨੇਡਾ ਦੀ ਦੂਜੀ ਸਟੇਟ 'ਚ ਅਸੀਂ ਪੈਰ ਰੱਖਣ ਲੱਗੇ ਹਾਂ, ਤੇ ਇਹ ਸਟੇਟ ਹੈ ਜੀ ਜਿਹ 'ਚ ਹੁਣ ਆਪਾਂ ਘੁੰਮਣਾ। ਇਦੋਂ ਬਾਅਦ 'ਚ ਇਦੋਂ ਅਗਲੀ ਆਉਂਦੀ ਹੈ ਸਸਕਾਟੂਨ, ਉਦੋਂ ਅੱਗੇ ਆਉਂਦੀ ਹੈ ਮੇਰੇ ਖਿਆਲ 'ਚ ਮੈਨੀਟੋਬਾ, ਮੈਨੀਟੋਬਾ ਤੋਂ ਅੱਗੇ ਆਉਂਦੀ ਹੈ ਅੰਟਾਰੀਓ, ਤੇ ਇਹ ਤੋਂ ਬਾਅਦ 'ਚ ਅੰਟਾਰੀਓ ਜਾਣਾ, ਵਿਚਲੀਆਂ ਦੋ ਸਟੇਟਾਂ ਕਦੇ ਫੇਰ ਘੁੰਮਾਂਗੇ। ਇੱਥੋਂ ਅਲਬਰਟਾ ਸ਼ੁਰੂ ਹੋ ਗਿਆ। ਵੈਸੇ ਇੱਥੋਂ ਦਾ ਹਜੇ ਤੱਕ ਇੱਕੋ ਜਿਹਾ ਲੱਗਦਾ, ਉਵੇਂ ਪਹਾੜ ਹੈ ਬੀਸੀ ਵਾਲੇ ਆ। ਜਿਵੇਂ ਜਿਵੇਂ ਬ੍ਰਿਟਿਸ਼ ਕੋਲੰਬੀਆ ਹੁਣ ਖਤਮ ਹੋ ਜੂ ਨਾ, ਤੇ ਤਿਉਂ ਤਿਉਂ ਪਹਾੜ ਖਤਮ ਹੋ ਜਾਣਗੇ। ਇੱਥੋਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿਹੋ ਜਿਹਾ ਜੰਗਲ, ਬਿਲਕੁਲ ਉਹ ਪਰਾਂ ਦਿਖਣਾ ਸ਼ੁਰੂ ਖਤਮ ਹੋ ਗਿਆ। ਬੀਸੀ ਵਾਲਿਓ, ਪਿਆਰ ਤੁਹਾਨੂੰ ਬਹੁਤ ਸਾਰਾ, ਛੱਡ ਕੇ ਚੱਲਿਆ ਹੁਣ ਤੁਹਾਡੀ ਸਟੇਟ ਨੂੰ, ਅਸੀਂ ਅਫੀਸ਼ੀਅਲੀ ਨਿਕਲਣ ਲੱਗਿਆ। ਸੱਚੀ ਜਾਣ ਨੂੰ ਜੀ ਨਹੀਂ ਕਰਦਾ ਬੀਸੀ ਚੋਂ, ਇੰਨਾ ਇੰਨਾ ਸੋਹਣਾ ਤੇ ਇੰਨਾ ਜੀ ਲੱਗਿਆ ਸੀਗਾ। ਤੇ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ, ਜਿਨ੍ਹਾਂ ਨੇ ਇੰਨੇ ਦਿਨ ਸਾਡਾ ਸਾਥ ਦਿੱਤਾ, ਘੁਮਾਇਆ ਫਿਰਾਇਆ, ਤੇ ਜਿਨ੍ਹਾਂ ਜਿਨ੍ਹਾਂ ਨੂੰ ਮਿਲੇ ਉਹਨਾਂ ਨੂੰ ਵੀ ਅਗੇਨ, ਕੁਲਦੀਪ ਭੈਣ ਨੂੰ, ਸੁੱਖ ਨੂੰ, ਰਿੱਕੀ ਬਾਈ ਨੂੰ ਤੇ ਦੂਜੀ ਭੈਣ ਨੂੰ, ਸਾਰਿਆਂ ਨੂੰ ਪਿਆਰ। ਬੜਾ ਸੋਹਣਾ ਲੱਗਿਆ। ਉਮੀਦ ਹੈ ਵੀ ਪ੍ਰਮਾਤਮਾ ਦਿਨ ਲਿਆਵੇ, ਦੁਬਾਰਾ ਫੇਰ ਆਵਾਂਗੇ ਜਲਦੀ ਤੇ ਫੇਰ ਵੀਹ ਪੱਚੀ ਦਿਨ ਘੁੰਮ ਕੇ ਜਾਵਾਂਗੇ।
ਲੈ ਬਈ, ਢਾਈ ਘੰਟਿਆਂ ਦਾ ਸਫ਼ਰ ਬਚੇਗਾ ਤੇ ਅੱਠ ਵਜੇ ਵਜਾ ਰਹੇ ਹੁਣ ਤੇ ਆਪਾਂ ਪਹੁੰਚਣ ਵਾਲੇ ਜੀ ਬੈਂਫ ਦੇ ਨੇੜੇ। ਬੈਂਫ ਰਹਿ ਗਿਆ ਸਾਨੂੰ ਸਿਰਫ ਸੌ ਸਵਾ ਸੌ ਕਿਲੋਮੀਟਰ। ਰੌਕੀ ਮਾਊਂਟੇਨ ਸਟਾਰਟ ਹੋ ਗਏ, ਕਹਿੰਦੇ ਇਹਨਾਂ ਨੂੰ ਰੌਕੀ ਮਾਊਂਟੇਨ ਬੋਲਦੇ ਆ। ਗੰਜੇ ਗੰਜੇ ਪਹਾੜ ਹੁਣ ਜੰਗਲ ਖਤਮ ਹੋ ਜਾਊਗਾ ਤੇ ਗੰਜੇ ਪਹਾੜ ਆਉਣਗੇ ਸਾਰੇ, ਇਹਨਾਂ ਦੇ ਵਿੱਚ ਹੀ ਬੈਂਫ ਪੈਂਦਾ। ਉਹ ਸਾਹਮਣੇ ਦਿਖਣ ਲੱਗੇ ਹੋਣੇ ਤੁਹਾਨੂੰ।
ਬੈਂਫ ਹਰਿਆਲੀ ਚ ਨਹੀਂ ਹੈਗਾ ਰਿਪਨ?
ਨਹੀਂ, ਗੰਜੇ ਗੰਜੇ ਪਹਾੜ ਆ ਮੈਨੂੰ ਲੱਗਦਾ।
ਥੱਲੇ ਹੈਗਾ ਜੀ, ਥੱਲੇ।
ਥੱਲੇ ਜੰਗਲ, ਗ੍ਰੀਨਰੀ ਘਟੀ ਜਾਂਦੀ ਹੈ।
ਇਹਨੇ ਉੱਪਰ ਟੌਪ।
B C ਤੋਂ ਜਿਉਂ-ਜਿਉਂ ਵਧੀ ਜਾਂਦੇ ਆ ਗਾਂਹ ਨੂੰ ਤੇ ਗ੍ਰੀਨਰੀ ਖਤਮ ਹੋ ਰਹੀ ਹੈ। ਲੈ ਵੀ ਅੱਜ ਦਾ ਵਲੌਗ ਹੁਣ ਰਸਤੇ 'ਚ ਕਰਦੀ ਹੈ ਸਮਾਪਤ, ਕਿਉਂਕਿ ਕੈਲਗਰੀ ਪਹੁੰਚਦਿਆਂ ਨੂੰ ਸਾਨੂੰ ਹੋ ਜਾਣਾ ਹਨੇਰਾ। ਤੇ ਬਾਈ ਹੁਣਿਆਂ ਨੇ, ਹਰਮਨ ਨੇ ਅੱਜ ਬਹੁਤ ਸਾਥ ਦਿੱਤਾ, ਬਹੁਤ ਨਵੀਆਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ। ਮੈਨੂੰ ਐ ਲੱਗਦਾ ਇਹ ਸਭ ਤੋਂ ਐਕਸਪਰਟ ਬੰਦੇ ਸੀ ਸਾਡੇ ਨਾਲ ਆਉਣ ਵਾਲੇ, ਤੋਂ ਵਧੀਆ ਨਹੀਂ ਹੋ ਸਕਦਾ ਸੀ। ਕੱਲੀ ਕੱਲੀ ਚੀਜ਼ ਬਾਰੇ ਦੱਸਣਾ ਕਿ ਇੱਥੇ ਆ ਹੈ, ਇੱਥੇ ਆ ਹੈ, ਹਨਾ। ਤੇ ਬਹੁਤ ਥਾਵੇਂ ਰੁਕੇ, ਇੰਜੋਏ ਕੀਤਾ। ਤੇ ਹੁਣ ਕੱਲ ਤੋਂ ਤੁਹਾਨੂੰ ਵਲੌਗ ਕੈਲਗਰੀ ਦੇ ਦੇਖਣ ਨੂੰ ਮਿਲਣਗੇ। ਨੇੜੇ ਤੇੜੇ ਦਾ ਏਰੀਆ ਸਾਰਾ ਇਹਨਾਂ ਨਾਲ ਘੁੰਮਣਾ ਆਪਾਂ। ਤੇ ਬਾਕੀ ਜੁੜੇ ਰਹੋ ਆਪਣੇ ਕੈਨੇਡਾ ਦਾ ਇਸ ਸਫ਼ਰ ਨਾਲ। ਅੱਜ ਦੀ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਜੀ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।